ਦਾ ਜ਼ਿਕਰ ਆਉਂਦਾ, ਚਲੋ ਸਿੱਧੂ ਮੂਸੇਵਾਲੇ ਨੇ ਤਾਂ ਗੀਤ ਦੇ ਵਿੱਚ ਕਿਹਾ ਸੀਗਾ ਕਿ ਇਕੱਲੇ ਕਹਿ ਰਹੇ ਹਨੇਰੇ ਸਵੇਰੇ ਨਾ ਜਾਈਂ, ਉਹ ਮੈਨੂੰ ਲੱਗਦਾ ਕਿ ਗੱਲਾਂ ਨਾ ਥੋੜ੍ਹੀਆਂ ਥੋੜ੍ਹੀਆਂ ਸੱਚ ਹੋ ਗਈਆਂ। ਚੋਰੀਆਂ ਦਾ ਜਿਹੜਾ ਮਸਲਾ, ਕਾਰ ਚੋਰੀ ਦੀ ਗੱਲ ਕਰ ਲਓ ਜਾਂ ਘਰੇ ਸੰਨ ਲਾ ਕੇ ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਚੋਰ ਵੜ ਗਏ। ਹੁਣ ਤਾਂ ਕਹਿੰਦੇ ਉੱਥੇ ਪੁਲਿਸ ਵਾਲਿਆਂ ਨੇ ਕਹਿਤਾ ਕਿ ਚਾਬੀ ਘਰ ਦੇ ਬਾਹਰ ਹੀ ਟੰਗ ਦਿਓ ਤੁਸੀਂ, ਕਿ ਤੁਹਾਡੇ ਕੋਈ ਕਾਰ ਚੋਰੀ ਨੂੰ ਲੈ ਕੇ ਔਨ ਐਨ ਐਵਰੇਜ ਮੈਨੂੰ ਲੱਗਦਾ ਪੰਜ ਸੌ ਤੋਂ ਪਲੱਸ ਗੱਡੀ ਹਰ ਮਹੀਨੇ ਚੋਰੀ ਹੋ ਰਹੀ ਹੈ ਕਿ ਸਾਲ ਦੀ? ਇਹ ਗੱਲ ਵੈਸੇ ਸੱਚ ਆ ਨਾ ਇਹ?
ਮੈਂ ਕਿਹਾ ਜੀ ਛੇ ਸੌ ਗੱਡੀ ਜਿਹੜੀ ਐਵਰੇਜ ਪੁਲਿਸ ਦੀ ਹੈ, ਜਿਹਨੂੰ ਆਪਾਂ ਕਹਿ ਦਈਏ ਵੀ ਅਫੀਸ਼ੀਅਲ ਡਾਟਾ, ਜਿਹੜੀ ਕੰਪਲੇਂਟ ਤੇ ਜਿਹੜੀ ਕੰਪਲੇਂਟ ਹੀ ਨਹੀਂ ਕਦੇ ਹੋਈ ਕਈ
ਛੇ ਸੌ ਗੱਡੀ ਹੂੰ ਹੂੰ ਜਿਹੜੀ ਕੰਪਲੇਂਟ ਹੋ ਜਾਂਦੀ, ਨਹੀਂ ਗਰਾਜ 'ਚ ਜੇ ਖੜੀ ਹੋਵੇ ਭੰਨ ਕੇ ਅੰਦਰ ਵੜਦੇ।
ਤੋਂ ਇੱਥੇ ਜੀ ਐਸੀਆਂ, ਮਤਲਬ ਉਹ ਗਰਾਜ ਦੇ ਵਿੱਚੋਂ ਭੰਨ ਕੇ ਤੁਹਾਡੇ ਨੂੰ ਸੁੱਤੇ ਪਏ ਤੁਹਾਨੂੰ ਉਠਾ ਲੈਂਦੇ ਨੇ ਵੀ ਕੱਢ ਕੀ ਕੱਢਦਾ।
ਹੂੰ
ਮਤਲਬ ਉਹ ਇੰਡੀਆ ਤੋਂ ਜਿਵੇਂ ਆਪਾਂ ਯੂਪੀ ਦੇ ਵਿੱਚ ਕਿਸੇ ਟਾਈਮ ਕ੍ਰਾਈਮ ਸੀ ਨਾ, ਅੱਜ ਦੇ ਟਾਈਮ ਦੇ ਵਿੱਚ ਤੁਸੀਂ ਉਹ ਮਹਿਸੂਸ ਕਰ ਸਕਦੇ ਹੋ।
ਹੂੰ
ਜਿੱਥੇ ਅਸੀਂ ਇਹ ਸੋਚ ਕੇ ਜਾਂਦੇ ਹਾਂ ਵੀ ਅਸੀਂ ਇੱਥੋਂ ਕਿਉਂ ਜਾ ਰਹੇ ਹਾਂ, ਵੀ ਸਾਨੂੰ ਬਿਹਤਰ ਮਾਹੌਲ ਮਿਲੇ, ਵਧੀਆ ਚੰਗਾ ਸਾਫ ਸੁਥਰਾ ਐਨਵਾਇਰਮੈਂਟ ਮਿਲੇ, ਸਭ ਕੁਝ ਮਿਲੇ।
ਹੂੰ
ਪਰ ਜੇ ਉੱਥੋਂ ਦੀ ਪੁਲਿਸ ਤੁਹਾਨੂੰ ਇਹ ਗੱਲ ਕਹਿ ਰਹੀ ਆ ਵੀ ਤੁਸੀਂ ਜੀ ਫੋਰਸਫੁਲੀ ਤੁਹਾਡੇ ਘਰ ਦੇ ਅੰਦਰ ਵੜਿਆ, ਬੈਟਰ ਤੁਸੀਂ ਚਾਬੀਆਂ ਹੀ ਬਾਹਰ ਰੱਖ ਦਿਓ, ਜਿਹਨੇ ਬਾਈ ਲਈ ਹੁੰਦੀ ਆ ਗੱਡੀ ਪਤਾ ਉਹਨੂੰ ਹੁੰਦਾ ਮੈਂ ਕਿਵੇਂ ਲਈ ਆ।
ਕੈਨੇਡਾ ਦਾ ਜਦੋਂ ਵੀ ਜ਼ਿਕਰ ਆਉਂਦਾ ਨਾ ਤਾਂ ਬਹੁਤ ਤਰ੍ਹਾਂ ਦੀਆਂ ਗੱਲਾਂ ਆਉਂਦੀਆਂ ਨੇ। ਹੁਣ ਚਲੋ ਹਰ ਘਰ ਦੇ ਵਿੱਚੋਂ ਹਰ ਦੂਜੇ ਘਰ ਚੋਂ ਇੱਕ ਬੱਚਾ ਬਾਹਰ ਆ, ਜਾਂ ਐਂ ਕਹਿ ਲਓ ਕਿ ਪਿੰਡਾਂ ਦੇ ਪਿੰਡ ਹੀ ਹੁਣ ਤਾਂ ਬਾਹਰ ਨੇ। ਸਭ ਤੋਂ ਪਹਿਲਾਂ ਤਾਂ ਕੈਨੇਡਾ ਦੇ ਵਿੱਚ ਅੱਜ ਕੱਲ੍ਹ ਮਾਹੌਲ ਕੀ ਹੈ ਜਿਹੜੇ ਆਪਣੇ ਇੱਥੋਂ ਬੱਚੇ ਜਾ ਰਹੇ?
ਕੱਚੀ ਉਮਰ ਜਿਹਨੂੰ ਆਪਾਂ ਕਹਿ ਦਈਏ ਵੀ ਇੱਥੋਂ ਆਪਾਂ ਕਦੇ ਘਰੇ ਉਹਨਾਂ ਨੂੰ ਵਿਚਾਰਿਆਂ ਨੂੰ ਸ਼ਹਿਰ ਤੱਕ ਨਹੀਂ ਭੇਜਿਆ ਹੁੰਦਾ ਤੇ ਸਡਨਲੀ ਅਸੀਂ ਸੱਤ ਸਮੁੰਦਰ ਪਾਰ ਭੇਜ ਦਿੰਦੇ ਆ, ਉਹ ਵੀ ਪੂਰੀ ਮਿਹਨਤ ਕਰਨ ਲਈ ਇਕੱਲੇ ਬਗੈਰ ਕਿਸੇ ਸਪੋਰਟ ਤੋਂ।
ਹੂੰ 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 ਹੂੰ
ਸਿਰਫ ਠੀਕ ਆ ਵੀ ਇੱਕ ਫਾਈਨੈਂਸ਼ੀਅਲ ਸਪੋਰਟ ਜ਼ਰੂਰ ਹੁੰਦੀ ਆ, ਪਰ ਉਹਦੇ ਨਾਲ ਬੱਚੇ ਨੂੰ ਕਿਤੇ ਨਾ ਕਿਤੇ ਮਾਪਿਆਂ ਦਾ, ਭਾਈ ਭੈਣ ਦਾ ਕੋਈ ਸਾਥ ਚਾਹੀਦਾ ਹੁੰਦਾ।
ਹੂੰ ਹੂੰ
ਉਸ ਕਰਕੇ ਥੋੜਾ ਜਿਹਾ ਜਦੋਂ ਉੱਥੇ ਜਾਂਦੇ ਨੇ, ਸਭ ਤੋਂ ਪਹਿਲਾਂ ਤਾਂ ਉੱਥੇ ਉਹਨਾਂ ਦੀ ਸਟ੍ਰੈਸ ਲਾਈਫ ਤੁਹਾਨੂੰ ਪਤਾ ਵਿਦਨ ਵਨ ਡੇ ਦੇ ਵਿੱਚ ਸਟਾਰਟ ਹੋ ਜਾਂਦੀ ਆ ਔਨ ਏਅਰਪੋਰਟ। ਗੱਡੀਆਂ ਚੋਰੀ ਦਾ ਨਹੀਂ, ਤੁਸੀਂ ਦੇਖਿਆ ਹੋਣਾ ਟੈਂਟ ਲੱਗੇ ਬਾਹਰ ਸੜਕਾਂ ਦੇ ਉੱਪਰ ਰਹਿਣਾ, ਜਿਹੜੀਆਂ ਖਾਲੀ ਜਗ੍ਹਾ ਜਿਵੇਂ ਘਾਹ ਘੂਹ ਜਿਹਾ ਲੱਗਿਆ ਹੁੰਦਾ, ਜਿਵੇਂ ਮਾਲਟਨ ਗੁਰੂ ਹਾਂ ਮਿਸੀਸਾਗਾ ਵੈਲੀ ਹਾਂ, ਉਹਦੇ ਆਲੇ ਦੁਆਲੇ ਟੈਂਟ ਲਾਤੇ ਕਿਉਂਕਿ ਉੱਥੇ ਪੁਲਿਸ ਨਹੀਂ ਆਉਂਦੀ ਛੇਤੀ, ਉਹ ਟੈਂਟ ਜੇ ਲਾਉਂਦੇ ਆ, ਪਰ ਪਤਾ ਨਹੀਂ ਉਹ ਠੰਡ 'ਚ ਬਰਫ਼ 'ਚ ਵੀ ਕਿਵੇਂ ਬੈਠੇ।
ਹੂੰ ਸੜਕਾਂ ਦੇ ਉੱਤੇ ਰਹਿਣਾ, ਕਰੀਕ ਵਗੈਰਾ ਦੇ ਆਸ-ਪਾਸ ਬੈਠੇ ਹੁੰਦੇ ਨੇ। ਹਾਂ, ਵੈਲੀ, ਹਾਂ। ਹੂੰ
ਹੂੰ ਹੂੰ ਹੂੰ
ਜਦੋਂ ਕਨੋਪੀਆਂ ਟੈਂਟ ਲਾ ਕੇ ਲੋਕ ਬੈਠੇ ਨੇ, ਉਹ ਉਹਦਾ ਫਿਰ ਕੀ ਇੰਪੈਕਟ ਦੇਖਦੇ ਹੋ? ਉਹਨਾਂ ਨਾਲ ਗੱਲਬਾਤ ਕੀਤੀ, ਕੁਛ ਕੁਛ ਪਤਾ ਲੱਗਿਆ ਕਿ ਛੱਡ ਚੁੱਕੇ ਸੀ ਉਦੋਂ?
ਨਹੀਂ ਜੀ ਨਹੀਂ, ਉਹ ਕੰਟੀਨਿਊਸਲੀ ਉਹਨਾਂ ਦੀ ਜਿਹੜੀ ਗਿਣਤੀ ਉਹ ਵੱਧਦੀ ਜਾ ਰਹੀ ਹੈ ਜੀ, ਉਹ ਘਟ ਨਹੀਂ ਰਹੀ।
ਹੂੰ ਹੂੰ
ਕਿਉਂ? ਕਿਉਂਕਿ ਜਿਹੜੀ ਮਹਿੰਗਾਈ ਇੰਨੀ ਕੁ ਹੋ ਗਈ, ਅਫੋਰਡੇਬਿਲਟੀ ਬਹੁਤ ਘਟੀ ਹੋਈ ਹੈ, ਔਰ ਲੋਕਾਂ ਨੇ ਇੰਨੀ ਕੁ ਸ਼ਰਮ ਲਾਤੀ ਉੱਥੇ ਆਪਣੇ ਗਰਾਜਾਂ ਦੇ ਵਿੱਚ ਵੀ ਉੱਥੇ ਬੈੱਡ ਬਣਾਤੇ ਵੀ ਇੱਥੇ ਰਹਿ ਲਓ।
ਹੂੰ
ਇੱਕ ਘਰ ਦੇ ਵਿੱਚੋਂ ਬਰੈਂਪਟਨ ਦੇ ਮੇਅਰ ਨੇ ਅਠੱਤਰ ਜਾਣੇ ਅਠੱਤਰ ਬੇਸਮੈਂਟ ਪਲੱਸ ਗਰਾਜ ਦੇ ਵਿੱਚੋਂ ਬੰਦੇ ਕੱਢੇ।
ਮਤਲਬ ਉਹਨਾਂ ਨੂੰ ਕੋਈ ਨਹੀਂ, ਮਤਲਬ ਉਹਨਾਂ ਨੇ ਰੋਟੀ ਕਿੱਥੇ ਖਾਣੀ ਹੈ, ਉਹਨਾਂ ਨੂੰ ਕੋਈ ਮਤਲਬ ਉਹਨਾਂ ਨੇ ਬਣਾਉਣੀ ਕਿੱਥੇ ਹੈ, ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਸਿਰਫ ਰਹਿ ਲਓ ਜੀ।
ਹੂੰ
ਅਗਲਾ ਵੀ ਕਹਿੰਦਾ ਰਾਤ ਕੱਟਣੀ ਆ। ਫਿਰ ਉਹ ਹੁਣ ਜਿਹੜੇ ਲੋਕ ਸੀ, ਬਜਾਏ ਪਹਿਲਾਂ ਮਤਲਬ ਕਹਿੰਦਾ ਘਰ, ਫਿਰ ਬੇਸਮੈਂਟ, ਗਰਾਜ, ਹੁਣ ਗਰਾਜ ਤੋਂ ਨਿਕਲ ਕੇ ਟੈਂਟਾਂ 'ਚ। ਤਿੰਨ ਸਾਲ ਹੋ ਗਏ ਸੀ ਇੱਕ ਬੱਚੇ ਨੂੰ ਆਪਦੇ ਘਰੇ ਗੱਲ ਨਹੀਂ ਕੀਤੀ, ਉਹ ਉਹਨੂੰ ਸਮਝ ਰਹੇ ਸੀ ਕਿ ਉਹ ਡੈੱਡ ਹੋ ਗਿਆ। ਮਤਲਬ ਇਦਾਂ ਦੀਆਂ ਗੱਲਾਂ ਵੀ ਹੋ ਚੁੱਕੀਆਂ ਕਿਉਂਕਿ ਉਹਨਾਂ ਨੇ ਘਰੇ ਹੀ ਨਹੀਂ ਗੱਲ ਕੀਤੀ। ਫੋਨ ਉਹਨਾਂ ਦੇ ਨੰਬਰ ਨਹੀਂ ਚੱਲਦੇ, ਜੇ ਚੱਲਦੇ ਵੀ ਆ ਤਾਂ ਘਰਦਿਆਂ ਨੂੰ ਨਹੀਂ ਪਤਾ। ਔਰ ਦੋ ਤਿੰਨ ਤਾਂ ਮਤਲਬ ਮੈਂ ਖੁਦ ਬੰਦੇ ਆਏ ਸੀ ਇੱਕ ਅੰਮ੍ਰਿਤਸਰ ਦੇ ਏਰੀਏ 'ਚ, ਉਹਨਾਂ ਨਾਲ ਅਸੀਂ ਤਿੰਨ ਦਿਨ ਖੁਦ ਲੱਭਦੇ ਰਹੇ ਹਾਂ। ਅਸੀਂ ਬੈਰੀ ਗਏ ਹਾਂ, ਬ੍ਰੈਡਫੋਰਡ, ਇੱਕ ਜਗ੍ਹਾ ਹੋਰ ਵੀ ਉਹਨਾਂ ਦਾ ਬੱਚਾ ਕਿਤੇ ਨਾ ਕਿਤੇ ਲੱਭ ਜੇ, ਪਰ ਉਹਨੇ ਨੰਬਰ ਬੰਦ ਕੀਤਾ। ਐਂਡ ਆਫ ਦਾ ਡੇ ਉਹ ਉੱਥੋਂ ਲੱਭਿਆ ਆਪਣੇ ਟੋਰਾਂਟੋ ਡਾਊਨਟਾਊਨ ਤੋਂ ਪੁਲਿਸ ਨੂੰ, ਪਰ ਪੁਲਿਸ ਨੂੰ ਉਹਨੇ ਕਹਿਤਾ ਵੀ ਮੈਂ ਆਪਣੇ ਘਰਦਿਆਂ ਨਾਲ ਗੱਲ ਨਹੀਂ ਕਰਨਾ ਚਾਹੁੰਦਾ।
ਸਟ੍ਰੈਸ ਸਟ੍ਰੈਸ ਕਰਕੇ
ਸਟ੍ਰੈਸ ਹੀ ਹੈ ਜੀ, ਬਿਲਕੁਲ ਸਟ੍ਰੈਸ। ਇਹ ਤੋਂ ਉੱਪਰ ਸਟ੍ਰੈਸ ਕੀ ਹੈ? ਮੈਂ ਫੀਸ ਵੀ ਕੱਢਣੀ, ਮੈਂ ਰੈਂਟ ਵੀ ਦੇਣਾ, ਮੈਂ ਗਰੋਸਰੀ ਵੀ ਦੇਣੀ, ਮੈਂ ਪਿੱਛੇ ਵੀ ਭੇਜਣੇ ਆ। ਪਰ ਅੱਜ ਕੱਲ੍ਹ ਜਿਹੜੇ ਜੌਬ ਫੇਅਰ ਲੱਗਦੇ, ਇੱਕ ਗੱਡੀ ਖੜਦੀ ਆ ਮਾਈਨਸ ਪੰਦਰਾਂ ਤੋਂ ਵੀਹ ਟੈਂਪਰੇਚਰ ਦੇ ਵਿੱਚ ਔਰ ਹਵਾ ਚੱਲਦੀ ਆ ਪੂਰੀ ਸੱਤਰ ਕਿਲੋਮੀਟਰ ਪਰ ਆਵਰ ਦੀ ਸਪੀਡ ਨਾਲ, ਔਰ ਇੱਕ ਬੰਦਾ ਗੱਡੀ 'ਚ ਬੈਠਾ, ਉਹਨੇ ਹੀਟ ਛੱਡੀ ਹੈ ਤੇ ਉਹ ਮੇਰੇ ਤੇਰੇ ਵਰਗੇ ਮਾਤੜ ਵਿਚਾਰੇ ਜਿਹੜੇ ਲਾਈਨਾਂ 'ਚ ਖੜੇ ਨੇ ਬੱਚੇ ਜਿਹੜੇ ਗਏ, ਹਾਂਜੀ ਤੇਰਾ ਨਾਂ ਕੀ ਹੈ ਜੀ, ਫੋਨ ਨੰਬਰ ਕੀ ਹੈ ਜੀ, ਓਕੇ ਗਾਂਹ ਚੱਲ, ਮਤਲਬ ਸਟੈਪ ਬਾਈ ਸਟੈਪ। ਉਹ ਬਾਹਰ ਹੀ ਖੜਿਆ ਪਿਛਲੇ ਡੇਢ ਦੋ ਘੰਟਿਆਂ ਤੋਂ। ਔਰ ਉਹਦੇ ਵਿੱਚ ਕੱਲਾ ਇਹ ਨਹੀਂ ਵੀ ਬੱਚੇ, ਕਈ ਸਿਆਣੇ ਬਿਆਣੇ। ਪਰ ਗੱਲ ਇਹੀ ਇਸ ਵੇਲੇ ਸੱਚਾਈ ਆ ਵੀ ਉੱਥੇ ਤੁਰਨ ਤੋਂ ਪਹਿਲਾਂ ਪਲੀਜ਼ ਜਦੋਂ ਕੋਈ ਕੁਛ ਕਹਿੰਦਾ ਤੁਹਾਨੂੰ, ਪਿੱਛੇ ਬੈਠਾ ਤੁਹਾਡਾ ਕੋਈ ਭਾਈ, ਭੈਣ, ਯਾਰ, ਦੋਸਤ, ਉਹਦੀ ਗੱਲ ਜ਼ਰੂਰ ਸੁਣ ਲਓ। ਇਹ ਨਾ ਕਹੋ ਆਪ ਤਾਂ ਜਾ ਕੇ ਬਹਿ ਗਿਆ, ਸਾਨੂੰ ਰੋਕੀ ਜਾਂਦਾ।
ਫੋਕੀ ਸ਼ਾਨੋ ਸ਼ੌਕਤ, ਦਿਖਾਵੇਬਾਜ਼ੀ, ਅਮੀਰ ਦਿਸਣ ਦੀ ਚਾਹ, ਇਹ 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 ਵੀ ਭਾਰੂ ਹੋਊਗੀ ਕੈਨੇਡਾ ਦੇ ਵਿੱਚ ਕੁੜੀਆਂ ਤੇ ਮੁੰਡਿਆਂ ਤੇ, ਉਹ ਜਿਵੇਂ ਆਪਣੇ ਆਪ ਨੂੰ ਕੈਰੀ ਕਰਦੀਆਂ ਨੇ, ਕਿਉਂਕਿ ਜਦੋਂ ਇਦਾਂ ਦੇ ਵੀਡੀਓਜ਼ ਆਉਂਦੀਆਂ ਨੇ ਸਕਰੋਲ ਕਰਦੇ, ਉਹ ਅੱਜ ਕੱਲ੍ਹ ਉਹ ਦੂਜੀਆਂ ਕੁੜੀਆਂ ਤੋਂ ਕਰਾਇਆ ਜਾਂਦਾ ਜਿਹੜੀਆਂ ਕਿਸੇ ਹੋਰ ਨੇ ਕੀ ਚਾਹੀਦਾ ਬਰੈਂਪਟਨ ਵਾਲਿਓ, ਫਲਾਣਾ ਚਾਹੀਦਾ, ਗੱਡੀ ਚੱਲ ਜ਼ੀਰੋ ਡਾਊਨ ਪੇਮੈਂਟ ਤੇ ਗੱਡੀ ਚੱਕ ਲਓ, ਜੇ ਕ੍ਰੈਡਿਟ ਸਕੋਰ ਬਹੁਤ ਤੁਹਾਡਾ ਵਰਸਟ ਵੀ ਹੈ ਤਾਂ ਵੀ ਕਰਾ ਦੇਣਗੇ।
ਬਹੁਤ ਹੂੰ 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 ਹੂੰ
ਇਹ ਵੀ ਇੱਕ ਪਾਰਟ ਹੈਗਾ।
ਐਡਵਰਟਾਈਜ਼ਮੈਂਟ ਇਸ ਤਰੀਕੇ ਨਾਲ ਤੁਹਾਡੇ ਮੂਹਰੇ ਚੀਜ਼ ਪਰੋਸੀ ਜਾਂਦੀ ਹੈ ਵੀ ਤੁਸੀਂ ਚਾਹ ਕੇ ਨਾ ਚਾਹ ਕੇ ਵੀ ਉਹ ਸੋਹਣੀ ਕੁੜੀ ਨੇ ਥੋੜੀ ਦੇਣੀ ਆ।
ਹੂੰ
ਸਕੋਰ ਤੁਹਾਡਾ ਚੈੱਕ ਹੋਣਾ, ਇੱਥੇ ਸਿਬਲ ਹੁੰਦਾ, ਉੱਥੇ ਕ੍ਰੈਡਿਟ ਸਕੋਰ ਹੁੰਦਾ।
ਹੂੰ
ਪੈਸੇ ਤੁਸੀਂ ਦੇਣੇ ਆ, ਕਿਸ਼ਤ ਉਹਨੇ ਨਹੀਂ ਦੇਣੀ। ਤੁਸੀਂ ਆਪਣੇ ਮਾਈਂਡ ਨਾਲ ਚੱਲੋ।
ਹੂੰ
ਜੇ ਉਹਨਾਂ ਨੇ ਕਹਿਤਾ ਬਰੈਂਪਟਨ ਵਾਲਿਓ ਕੀ ਚਾਹੀਦਾ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਉਹ ਗੱਡੀ ਤੁਹਾਡੇ ਲਈ ਤਿਆਰ ਹੀ ਖੜੀ ਹੈ, ਚਾਬੀ ਸਭ ਕੁਝ ਤੁਹਾਡਾ ਪੁੱਲ ਆਊਟ ਹੋਣਾ। ਬੱਚੇ ਸੀਗੇ ਤੇ ਉਹ ਮਸਟੈਂਗ ਲੈ ਕੇ ਆਏ, ਉਹ ਪੂਰੀਆਂ ਆਵਾਜ਼ਾਂ, ਮਤਲਬ ਇੱਕ ਉਧਰੋਂ ਕਢਾਵੇ ਇੱਕ ਉਧਰੋਂ ਕੱਢੇ, ਤਾਂ ਸਾਨੂੰ ਆਏ ਸਾਨੂੰ ਐ ਲੱਗਦਾ ਸੀ ਵੀ ਅੱਗ ਲੱਗ ਜਾਣੀ ਆ।
ਮੁਕਾਬਲਾ ਕਰ।
ਇਹਨਾਂ ਨੂੰ ਕਿਉਂ ਮੈਂ ਕਿਹਾ ਵੀ ਖਰਾਬ ਕਰਨ ਲੱਗਾ, ਪਟਾਕਾ ਪੈ ਜੂ ਵੀ ਬਾਈ ਮਿਹਨਤ ਨਾਲ ਕਮਾਏ ਆ। ਮੈਂ ਕਿਹਾ ਬਾਈ ਮਿਹਨਤ ਨਾਲ ਕਮਾਏ ਤੇ ਯਾਰ ਕਾਹਤੋਂ ਰਹੇ ਹੋ?
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਪੋਡਕਾਸਟ ਦੇਖ ਰਹੇ ਹੋ, ਮੈਂ ਹਾਂ ਗਗਨ ਬੇਦੀ। ਸਟੂਡੀਓ ਦੇ ਵਿੱਚ ਮੇਰੇ ਨਾਲ ਮਹਿਮਾਨ ਬਹੁਤ ਖਾਸ ਹੈ, ਗੱਲਾਂ ਸਿੱਧੀਆਂ ਹੋਣੀਆਂ ਨੇ ਤੇ ਬਹੁਤ ਕੰਮ ਦੀਆਂ ਨੇ। ਕੈਨੇਡਾ ਤੋਂ ਭੁਪਿੰਦਰ ਸਿੰਘ ਗਰੇਵਾਲ ਮੌਜੂਦ ਨੇ, ਜਰਨਲਿਸਟ ਵੀ ਨੇ, ਬਿਜ਼ਨਸਮੈਨ ਵੀ ਨੇ ਤੇ ਗੱਲਾਂ ਬਾਤਾਂ ਕਰਦੇ ਆ ਤੇ ਜਾਣਦੇ ਆ ਕੈਨੇਡਾ ਦੇ ਬਾਰੇ ਜਿਹੜੇ ਜਿਹੜੇ ਚਰਚੇ ਹੋ ਰਹੇ ਨੇ, ਜਿਹੜੀਆਂ ਗੱਲਾਂ ਨੇ, ਸਿੱਕੇ ਦਾ ਦੂਜਾ ਪਹਿਲੂ ਕੀ ਹੈ। ਗਰੇਵਾਲ ਸਾਹਿਬ, welcome ਹੈ ਡੇਲੀ ਪੋਸਟ ਤੇ।
ਸੋ ਸਭ ਤੋਂ ਪਹਿਲਾਂ ਤਾਂ ਗਗਨ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਸਾਡੇ ਨਾਲ ਟਾਈਮ ਕੱਢਿਆ।
ਹੂੰ ਹੂੰ
ਤੇ ਰਹੀ ਗੱਲਾਂ ਬਾਤਾਂ ਦੀ ਗੱਲ, ਗੱਲਾਂ ਬਾਤਾਂ ਤਾਂ ਇਦਾਂ ਜੀ ਵੀ ਕਹਿੰਦੇ ਨੇ ਜਿੰਨੀਆਂ ਕਰ ਲਓ ਉਨੀਆਂ ਥੋੜ੍ਹੀਆਂ, ਪਰ ਇਹ ਤਾਂ ਇੱਕ ਆਪਾਂ ਜਿਵੇਂ ਕਹਿ ਦਈਏ ਵੀ ਅਸੀਂ ਕੋਈ ਉਹ ਜਰਨਲਿਜ਼ਮ ਵਾਲੀਆਂ ਗੱਲਾਂ ਨਹੀਂ ਕਰਨੀਆਂ, ਅਸੀਂ ਜਿਹੜੀਆਂ ਪਿਓਰ ਜਿਹਨੂੰ ਕਹਿ ਦਈਏ ਵੀ ਹਾਂ ਹਾਂ ਬਿਲਕੁਲ ਹਾਂਜੀ।
ਹੂੰ ਹੂੰ ਨਹੀਂ, ਆਪਾਂ ਆਪਾਂ ਥੋੜੀਆਂ ਜਿਹੀ ਬਹੁਤੀਆਂ ਗੱਲਾਂ ਕੱਢ ਲੈਣੀਆਂ ਨੇ। ਅੱਛਾ, ਸਭ ਤੋਂ ਪਹਿਲਾਂ ਭੁਪਿੰਦਰ, ਮੈਂ ਇਹ ਚੀਜ਼ ਤੁਹਾਡੇ ਤੋਂ ਸਭ ਤੋਂ ਪਹਿਲਾਂ ਸਵਾਲ ਮੈਂ ਇੱਕ ਇਹ ਕਰੂੰਗਾ, ਕੈਨੇਡਾ ਦਾ ਜਦੋਂ ਵੀ ਜ਼ਿਕਰ ਆਉਂਦਾ ਨਾ ਤਾਂ ਬਹੁਤ ਤਰ੍ਹਾਂ ਦੀਆਂ ਗੱਲਾਂ ਆਉਂਦੀਆਂ ਨੇ। ਹੁਣ ਚਲੋ ਹਰ ਘਰ ਦੇ ਵਿੱਚੋਂ, ਹਰ ਦੂਜੇ ਘਰ ਚੋਂ ਇੱਕ ਬੱਚਾ ਬਾਹਰ ਆ, ਜਾਂ ਐਂ ਕਹਿ ਲਓ ਕਿ ਪਿੰਡਾਂ ਦੇ ਪਿੰਡ ਹੀ ਹੁਣ ਤਾਂ ਬਾਹਰ ਨੇ। ਸਭ ਤੋਂ ਪਹਿਲਾਂ ਤਾਂ ਕੈਨੇਡਾ ਦੇ ਵਿੱਚ ਅੱਜ ਕੱਲ੍ਹ ਮਾਹੌਲ ਕੀ ਹੈ ਜਿਹੜੇ ਆਪਣੇ ਇੱਥੋਂ ਬੱਚੇ ਜਾ ਰਹੇ ਆ?
ਮਾਹੌਲ ਦੇਖੋ ਗਗਨ, ਇੱਦਾਂ ਵੀ ਮਾਹੌਲ ਦੇ ਵਿੱਚ ਆਪਾਂ ਮਿਕਸ ਕਹਿ ਸਕਦੇ ਹਾਂ।
ਹੂੰ
ਮਾਹੌਲ ਮਿਕਸ ਕਿੱਦਾਂ? ਕਿਉਂਕਿ ਜਿਹੜੇ ਬੱਚੇ ਇੱਥੋਂ ਟਵੈਲਥ ਗ੍ਰੇਡ ਕਰਕੇ ਜਾਂਦੇ ਆ, ਉਹ ਬੱਚੇ ਬਹੁਤ ਹੀ ਨਾਜ਼ੁਕ ਜਿਹਨੂੰ ਆਪਾਂ ਕਹਿ ਦਈਏ, ਇੱਥੇ ਇੱਕ ਕੱਚੀ ਉਮਰ ਜਿਹਨੂੰ ਆਪਾਂ ਕਹਿ ਦਈਏ ਵੀ ਇੱਥੋਂ ਆਪਾਂ ਕਦੇ ਘਰੇ ਉਹਨਾਂ ਨੂੰ ਵਿਚਾਰਿਆਂ ਨੂੰ ਸ਼ਹਿਰ ਤੱਕ ਨਹੀਂ ਭੇਜਿਆ ਹੁੰਦਾ ਤੇ ਸਡਨਲੀ ਅਸੀਂ ਸੱਤ ਸਮੁੰਦਰ ਪਾਰ ਭੇਜ ਦਿੰਦੇ ਆ, ਉਹ ਵੀ ਪੂਰੀ ਮਿਹਨਤ ਕਰਨ ਲਈ, ਇਕੱਲੇ, ਬਗੈਰ ਕਿਸੇ ਸਪੋਰਟ ਤੋਂ।
ਹੂੰ ਹੂੰ ਕੱਚੀ ਉਮਰ। ਹੂੰ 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 ਹੂੰ
ਸਿਰਫ ਠੀਕ ਆ ਵੀ ਇੱਕ ਫਾਈਨੈਂਸ਼ੀਅਲ ਸਪੋਰਟ ਜ਼ਰੂਰ ਹੁੰਦੀ ਆ, ਪਰ ਉਹਦੇ ਨਾਲ ਬੱਚੇ ਨੂੰ ਕਿਤੇ ਨਾ ਕਿਤੇ ਮਾਪਿਆਂ ਦਾ, ਭਾਈ ਭੈਣ ਦਾ ਕੋਈ ਸਾਥ ਚਾਹੀਦਾ ਹੁੰਦਾ।
ਹੂੰ
ਉਸ ਕਰਕੇ ਥੋੜ੍ਹਾ ਜਿਹਾ ਜਦੋਂ ਉੱਥੇ ਜਾਂਦੇ ਨੇ, ਸਭ ਤੋਂ ਪਹਿਲਾਂ ਤਾਂ ਉੱਥੇ ਉਹਨਾਂ ਦੀ ਸਟ੍ਰੈਸ ਲਾਈਫ ਤੁਹਾਨੂੰ ਪਤਾ ਵਿਦਨ ਵਨ ਡੇ ਦੇ ਵਿੱਚ ਸਟਾਰਟ ਹੋ ਜਾਂਦੀ ਆ ਔਨ ਏਅਰਪੋਰਟ, ਤੇ ਕੌਣ ਲੈਣ ਆ ਰਿਹਾ, ਕੌਣ ਨਹੀਂ, ਕਿੱਦਾਂ ਦਾ ਹੋਊਗਾ।
ਹੂੰ ਹੂੰ
ਫਿਰ ਉਹਦੇ ਬਾਅਦ ਚੋਂ ਜਦੋਂ ਕਾਲਜ ਤੱਕ ਦੂਜੇ ਤੀਜੇ ਦਿਨ ਚੌਥੇ ਦਿਨ ਪਹੁੰਚਦੇ ਆ, ਉਹਦੇ ਬਾਅਦ ਚੋਂ ਬਸ ਫਿਰ ਉਹਨਾਂ ਦਾ ਤਾਂ ਕੰਮ ਸ਼ੁਰੂ ਹੋ ਜਾਂਦਾ।
ਹੂੰ
ਕਿਉਂਕਿ ਸਾਡੀ ਜਿਹੜੀ ਮੇਨ ਥਿੰਕਿੰਗ ਇਹੀ ਹੁੰਦੀ ਆ ਵੀ ਮੈਂ ਜਾਂਦੇ ਹੀ ਕੰਮ, ਬਸ ਜਾਂਦੇ ਹੀ ਮੈਂ ਡਾਲਰ, ਮਤਲਬ ਇਹ ਵੱਡੀ ਬਹੁਤ ਵੱਡੀ ਥਿੰਕਿੰਗ ਆ ਸਾਡੀ, ਜਦ ਕਿ ਇਹ ਥਿੰਕ ਲੈ ਕੇ ਨਹੀਂ ਚੱਲਣਾ ਚਾਹੀਦਾ।
ਹੂੰ ਹੂੰ ਹੂੰ
ਪਹਿਲਾਂ ਅਸੀਂ ਜਿਸ ਕੰਮ ਲਈ ਗਏ ਆ, ਸਾਨੂੰ ਉਸ ਕੰਮ ਬਾਰੇ ਸੋਚ ਵਿਚਾਰ।
ਹੂੰ ਪਰ ਗੱਲ ਐਂ ਆ ਨਾ ਕਿ ਹਰ ਬੰਦੇ ਦਾ ਮੋਟਿਵ ਮੇਨ ਉਹੀ ਆ ਕਿ ਪੱਕਾ ਹੋਣਾ।
ਹੂੰ ਹਾਂ, ਪਰ ਇਹ ਇਹੀ ਤਾਂ ਆਪਾਂ ਗਲਤੀ ਕਰਦੇ ਹਾਂ ਜੀ। ਜੇ ਆਪਾਂ ਬੱਚੇ ਨੂੰ ਥੋੜ੍ਹਾ ਜਿਹਾ ਸਿਖਾਇਆ ਵੀ ਠੀਕ ਆ ਬੇਟਾ, ਆਪਾਂ ਪੱਕੇ ਹੋਣ ਲਈ ਜ਼ਰੂਰ ਜਾ ਰਹੇ ਹਾਂ, ਪਰ ਸਾਡਾ ਮੇਨ ਮੋਟਿਵ ਆ ਤੂੰ ਪੜ੍ਹਨਾ ਜ਼ਰੂਰ ਆ, ਜਿਸ ਕੰਮ ਲਈ ਅਸੀਂ ਪੈਸੇ ਲਾਏ ਆ, ਉਹਦੇ ਬਾਅਦ ਚੋਂ ਸੈਕਿੰਡ ਸਟੈਪ ਉਹ ਤਾਂ ਪਤਾ ਹੀ ਆਪਾਂ ਨੂੰ ਆਪਾਂ ਕੀ ਕਰਨ ਗਏ ਆ ਉਹਦੇ 'ਚ ਤਾਂ।
ਹੂੰ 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 ਹੂੰ
ਹਾਂਜੀ।
ਅੱਛਾ ਅੱਛਾ ਇੱਕ ਇੱਕ ਤੁਸੀਂ ਬਰੈਂਪਟਨ ਆਪ ਵੀ ਰਹਿੰਦੇ ਹੋ, ਹੈ ਨਾ?
ਹੂੰ ਹੂੰ
ਬਰੈਂਪਟਨ ਰਹਿੰਦੇ ਹੋ ਤੁਸੀਂ, ਤੇ ਬਰੈਂਪਟਨ ਦਾ ਜ਼ਿਕਰ ਆਉਂਦਾ, ਚਲੋ ਸਿੱਧੂ ਮੂਸੇਵਾਲੇ ਨੇ ਤਾਂ ਗੀਤ ਦੇ ਵਿੱਚ ਕਿਹਾ ਸੀਗਾ ਕਿ ਇਕੱਲੇ ਕਹਿ ਰਹੇ ਹਨੇਰੇ ਸਵੇਰੇ ਨਾ ਜਾਈਂ। ਉਹ ਮੈਨੂੰ ਲੱਗਦਾ ਕਿ ਗੱਲਾਂ ਨਾ ਥੋੜ੍ਹੀਆਂ ਥੋੜ੍ਹੀਆਂ ਸੱਚ ਹੋ ਗਈਆਂ, ਕਿਉਂਕਿ ਹੁਣ ਜਿੱਦਾਂ ਦੇ ਮੀਮਸ ਬਣ ਰਹੇ ਨੇ, ਇਦਾਂ ਦੇ ਬਿਆਨ ਵੀ ਆ ਰਹੇ। ਤੁਸੀਂ ਬਿਹਤਰ ਦੱਸ ਸਕਦੇ ਹੋ, ਤੁਸੀਂ ਉੱਧਰ ਮੀਡੀਆ ਦੇ ਨਾਲ ਵੀ ਜੁੜੇ ਹੋ, ਇੱਕ ਆਮ ਉੱਥੋਂ ਦੇ ਸ਼ਹਿਰੀ ਵੀ ਹੋ ਬਰੈਂਪਟਨ ਦੇ।
ਹੂੰ
ਚੋਰੀਆਂ ਦਾ ਜਿਹੜਾ ਮਸਲਾ, ਕਾਰ ਚੋਰੀ ਦੀ ਗੱਲ ਕਰ ਲਓ ਜਾਂ ਘਰੇ ਸੰਨ ਲਾ ਕੇ ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਚੋਰ ਵੜ ਗਏ, ਹੁਣ ਤਾਂ ਕਹਿੰਦੇ ਉੱਥੇ ਪੁਲਿਸ ਵਾਲਿਆਂ ਨੇ ਕਹਿਤਾ ਕਿ ਚਾਬੀ ਘਰ ਦੇ ਬਾਹਰ ਹੀ ਟੰਗ ਦਿਓ ਤੁਸੀਂ, ਕਿ ਤੁਹਾਡੇ ਕੋਈ ਕਾਰ ਚੋਰੀ ਨੂੰ ਲੈ ਕੇ। ਉਹਨਾਂ ਨੇ ਐਵਰੇਜ ਮੈਨੂੰ ਲੱਗਦਾ ਪੰਜ ਸੌ ਤੋਂ ਪਲੱਸ ਗੱਡੀ ਬਰੈਂਪਟਨ ਦੇ ਵਿੱਚ ਹਰ ਮਹੀਨੇ ਚੋਰੀ ਹੋ ਰਹੀ ਹੈ ਕਿ ਸਾਲ ਦੀ?
ਮੈਂ ਕਿਹਾ ਜੀ ਇਹ ਤਾਂ ਹਾਸੋਹੀਣੀ ਗੱਲ ਹੋ ਗਈ।
ਇਹ ਗੱਲ ਵੈਸੇ ਸੱਚ ਆ ਨਾ?
ਮੈਂ ਕਿਹਾ ਜੀ ਛੇ ਸੌ ਗੱਡੀ, ਜਿਹੜੀ ਐਵਰੇਜ ਪੁਲਿਸ ਦੀ ਹੈ, ਜਿਹਨੂੰ ਆਪਾਂ ਕਹਿ ਦਈਏ ਵੀ ਅਫੀਸ਼ੀਅਲ ਡਾਟਾ, ਜਿਹੜੀ ਕੰਪਲੇਂਟ, ਤੇ ਜਿਹੜੀ ਕੰਪਲੇਂਟ ਹੀ ਨਹੀਂ ਕਦੇ ਹੋਈ, ਕਈ ਡਰ ਜਾਂਦੇ ਨੇ ਜਾਂ ਪੁਰਾਣੀ ਗੱਡੀ ਹੁੰਦੀ ਅਗਲਾ ਕਹਿੰਦਾ ਯਾਰ ਦੋ ਹਜ਼ਾਰ ਦੀ ਗੱਡੀ ਨਹੀਂ ਮੈਂ ਸਟ੍ਰੈਸ ਲਊਂਗਾ, ਸ਼ਾਇਦ ਮੇਰੇ ਜ਼ਿਆਦਾ ਨਾ, ਜਿਵੇਂ ਆਪਣੀ ਇੱਥੋਂ ਵਾਲੀ ਥਿੰਕਿੰਗ ਵੀ ਸ਼ਾਇਦ ਕੋਰਟ ਕਚਹਿਰੀ ਦੇ ਧੱਕੇ ਨਹੀਂ ਖਾਣੇ, ਬਟ ਚਲੋ ਉੱਥੇ ਇਦਾਂ ਦਾ ਕੁਝ ਨਹੀਂ ਹੈਗਾ।
ਛੇ ਸੌ ਗੱਡੀ ਹੂੰ ਹੂੰ ਜਿਹੜੀ ਕੰਪਲੇਂਟ ਹੋ ਜਾਂਦੀ,
ਪਰ ਗੱਲ ਇਹ ਹੈ ਜੀ ਵੀ ਜਿਹੜੀ ਆਹ ਗੱਲ ਆ ਵੀ ਜਿਹੜੀ ਆਪਣੀ ਚਾਬੀ ਘਰ ਦੇ ਬਾਹਰ ਛੱਡ ਦੋ, ਜਿਹਦੇ ਮੀਮ ਅੱਜਕੱਲ ਸਭ ਨੇ ਦੇਖੇ ਹੋਣੇ ਆ। ਔਰ ਤੁਸੀਂ ਇਹ ਦੇਖੋ ਵੀ ਪੁਲਿਸ ਇਹ ਗੱਲ ਕਹਿ ਰਹੀ ਹੈ, ਸਭ ਤੋਂ ਵੱਡੀ ਜਿਹੜੀ ਹੈਰਾਨੀ ਦੀ ਗੱਲ ਵੀ ਉੱਥੇ ਟੋਰਾਂਟੋ ਪੁਲਿਸ ਪ੍ਰੈਸ ਕਾਨਫਰੰਸ ਕਰਕੇ ਸਪੈਸ਼ਲ ਕਹਿ ਰਹੀ ਆ ਵੀ ਤੁਹਾਡੇ ਉਹ ਜਿਹੜੇ ਘਰੇ ਆਉਂਦੇ ਨੇ, ਕਿਉਂਕਿ ਉੱਥੇ ਤੁਸੀਂ ਦੇਖਿਆ ਹੋਣਾ, ਤੁਸੀਂ ਵੀ ਗਏ ਹੋ ਉੱਥੇ, ਤੇ ਤੁਸੀਂ ਦੇਖੋ ਨਾ ਜਿਹੜੇ ਘਰ ਕੱਚੇ ਟਾਈਪ ਹੀ ਇੱਕ ਲੱਕੜੀ ਹੈ, ਆਊਟਸਾਈਡ ਡੋਰ ਕੁਛ ਬਾਹਲੇ ਫੋਰਸਫੁਲੀ ਉਹਨੂੰ ਕੋਈ ਤੋੜਨ ਦੀ ਕੋਸ਼ਿਸ਼ ਕਰੇ ਦੋ ਝਟਕਿਆਂ 'ਚ ਟੁੱਟ ਜਾਂਦੇ ਨੇ। ਉੱਥੇ ਜਾਣੀ ਦੀ ਇਸ ਤਰ੍ਹਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਏ। ਤੇ ਪੁਲਿਸ ਕਹਿੰਦੀ ਆ ਵੀ ਦੇਖੋ ਜੀ ਰਾਤ ਨੂੰ ਜਿਹੜੇ ਆਉਂਦੇ ਉਹ ਦਸ ਗਿਆਰਾਂ ਵਜੇ ਆਉਂਦੇ ਨੇ, ਤੇ ਦਸ ਗਿਆਰਾਂ ਵਜੇ ਲੱਤਾਂ ਮਾਰਦੇ ਆ ਜਾਂ ਗੱਡੀ ਮਾਰਦੇ ਆ, ਤੁਹਾਡੀ ਚੀਜ਼ਾਂ ਭੰਨਦੇ ਆ, ਤਾਂ ਬੈਟਰ ਤੁਸੀਂ ਆਪਣੀਆਂ ਚੀਜ਼ਾਂ ਨੂੰ ਕੀ ਚੱਕਣਾ ਰਿਹਾ ਜੀ ਗੱਡੀ। ਗੱਡੀ ਮੋਸਟਲੀ ਬਾਹਰ ਹੀ ਹੁੰਦੀ ਹੈ, ਤੁਹਾਨੂੰ ਪਤਾ ਗਰਾਜ 'ਚ ਬਹੁਤ ਘੱਟ ਲੋਕ ਲਾਉਂਦੇ ਨੇ, ਉਹ ਚੰਗੀ ਵੀ ਹੁੰਦੀ ਆ ਮਾੜੀ ਵੀ ਹੁੰਦੀ ਆ।
ਨਹੀਂ, ਗਰਾਜ 'ਚ ਜੇ ਖੜੀ ਹੋਵੇ ਭੰਨ ਕੇ ਅੰਦਰ ਵੜਦੇ
ਤੋਂ ਇੱਥੇ ਜੀ ਐਸੀਆਂ, ਮਤਲਬ ਉਹ ਗਰਾਜ ਦੇ ਵਿੱਚੋਂ ਭੰਨ ਕੇ ਤੁਹਾਡੇ ਨੂੰ ਸੁੱਤੇ ਪਏ ਤੁਹਾਨੂੰ ਉਠਾ ਲੈਂਦੇ ਨੇ ਵੀ ਕੱਢ ਕੀ ਕੱਢਦਾ। ਮਤਲਬ ਉਹ ਇੰਡੀਆ ਤੋਂ ਜਿਵੇਂ ਆਪਾਂ ਯੂਪੀ ਦੇ ਵਿੱਚ ਕਿਸੇ ਟਾਈਮ ਕ੍ਰਾਈਮ ਸੀ ਨਾ, ਅੱਜ ਦੇ ਟਾਈਮ ਦੇ ਵਿੱਚ ਤੁਸੀਂ ਉਹ ਮਹਿਸੂਸ ਕਰ ਸਕਦੇ ਹੋ।
ਅੱਛਾ, ਇੰਨਾ ਜ਼ਿਆਦਾ ਜਿਵੇਂ ਜਿੰਨਾ ਤੁਸੀਂ ਦੱਸ ਰਹੇ ਹੋ, ਇਹ ਤਾਂ ਐ ਫਿਲਮੀ ਸਟੋਰੀ ਜੀ ਲੱਗਦੀ ਹੈ, ਪਰ ਇਦਾਂ ਦੇ ਮੀਮਸ ਬਣੇ ਹੋਏ ਨੇ ਕਿ ਲੋਕ ਇਹ ਚੀਜ਼ ਕਹਿ ਰਹੇ ਨੇ ਕਿ ਜੀ ਕੋਈ ਚਾਬੀ ਬਾਹਰ ਲੱਗੀ ਹੈ ਕਿ ਆ ਚਾਬੀ ਪਈ ਆ ਗੱਡੀ ਦੇ ਵਿੱਚ,
ਨਾਲ ਟਰੇ ਦੇ ਵਿੱਚ ਚਾਹ,
ਚਾਹ ਚੂ ਪਈ ਆ, ਤੁਸੀਂ ਲੈ ਜਾਓ ਚੋਰੀ ਕਰਕੇ। ਇਹ ਹੈ ਤਾਂ ਹਾਸੇ ਵਾਲਾ ਸਟਾਇਰ ਕੀਤਾ, ਪਰ ਬਹੁਤ ਦੁੱਖ ਦੀ ਰਗ ਆ ਕੈਨੇਡਾ ਦੀ ਇਹ।
ਮੈਂ ਕਿਹਾ ਜੀ ਦੇਖੋ ਜੇ ਕੈਨੇਡਾ ਵਰਗੇ ਮੁਲਕ ਦੇ ਵਿੱਚ ਵੀ ਪੁਲਿਸ ਤੁਹਾਨੂੰ ਇਹ ਕਹੇ, ਜਿੱਥੇ ਅਸੀਂ ਇਹ ਸੋਚ ਕੇ ਜਾਂਦੇ ਹਾਂ ਵੀ ਅਸੀਂ ਇੱਥੋਂ ਕਿਉਂ ਜਾ ਰਹੇ ਹਾਂ ਵੀ ਸਾਨੂੰ ਬਿਹਤਰ ਮਾਹੌਲ ਮਿਲੇ, ਵਧੀਆ ਚੰਗਾ ਸਾਫ਼ ਸੁਥਰਾ এনवायरमेंਟ ਮਿਲੇ, ਸਭ ਕੁਝ ਮਿਲੇ, ਪਰ ਜੇ ਉੱਥੋਂ ਦੀ ਪੁਲਿਸ ਤੁਹਾਨੂੰ ਇਹ ਗੱਲ ਕਹਿ ਰਹੀ ਆ ਵੀ ਤੁਸੀਂ ਜੀ ਫੋਰਸਫੁਲੀ ਤੁਹਾਡੇ ਘਰ ਦੇ ਅੰਦਰ ਬੜਿਆ, ਬੈਟਰ ਤੁਸੀਂ ਚਾਬੀਆਂ ਹੀ ਬਾਹਰ ਰੱਖ ਦਿਓ, ਜਿਹਨੇ ਬਾਈ ਲਈ ਹੁੰਦੀ ਆ ਗੱਡੀ ਪਤਾ ਉਹਨੂੰ ਹੁੰਦਾ ਮੈਂ ਕਿਵੇਂ ਲਈ ਆ, ਐਂ ਕਿਵੇਂ ਚਾਬੀ ਛੱਡ ਦੋਗੇ। ਐਂ ਤਾਂ ਕਹਿੰਦੇ ਹੁੰਦੇ ਇੱਕ ਕਹਿੰਦੇ ਪੈਨਸਲ ਨਹੀਂ ਸਿੱਟੀ ਜਾਂਦੀ ਬਿਨਾਂ ਗੱਲ ਤੋਂ ਉਹ ਤੁਸੀਂ। ਪਰ ਗੱਲ ਇਹ ਹੈ ਪੁਲਿਸ ਦੇ ਵੱਸ ਕੁਝ ਨਹੀਂ ਰਿਹਾ ਜੀ, ਜਿਹਨੂੰ ਆਪਾਂ ਕਿਉਂ ਉਹਦੇ 'ਚ ਇਹ ਗੱਲ ਜਿਹੜੀ ਜ਼ਿਆਦਾ ਮੰਨੀ ਜਾਂਦੀ ਆ ਵੀ ਜਨਤਾ ਹੋ ਗਈ ਜ਼ਿਆਦਾ ਤੇ ਸੰਭਾਲਣ ਵਾਲੇ ਆ ਘੱਟ, ਸਿੱਧੀ ਜੀ ਪੰਜਾਬੀ 'ਚ ਗੱਲ ਆ ਜੀ, ਇਹਨੂੰ ਕਹਿ ਦਈਏ ਵੀ ਲੋਕ ਜ਼ਿਆਦਾ ਹੋ ਗਏ ਤੇ ਬੰਦੇ ਘੱਟ ਨੇ।
ਇਨਫਰਾਸਟ੍ਰਕਚਰ ਉਦਾਂ ਦਾ ਹੈ।
ਤੇ ਉਹਦੇ ਵਿੱਚ ਜ਼ਿਆਦਾਤਰ ਜੇ ਆਪਾਂ ਗੱਲ ਕੀਤੀ ਜਾਵੇ ਰਿਫਿਊਜੀ ਜਾਂ ਜੇ ਸਾਡੇ ਬੱਚੇ ਵੀ ਜਿਹਦੇ ਵਿੱਚ ਕਹਿ ਦਈਏ, ਔਰ ਤੁਸੀਂ ਬਲੀਵ ਕਰੋ ਕੱਲਾ ਗੱਡੀਆਂ ਚੋਰੀ ਦਾ ਨਹੀਂ, ਤੁਸੀਂ ਦੇਖਿਆ ਹੋਣਾ ਟੈਂਟ ਲੱਗੇ ਬਾਹਰ ਸੜਕਾਂ ਦੇ ਉੱਪਰ ਰਹਿਣਾ, ਜਿਹੜੀਆਂ ਖਾਲੀ ਜਗ੍ਹਾ ਜਿਵੇਂ ਘਾਹ ਘੂਹ ਜਿਹਾ ਲੱਗਿਆ ਹੁੰਦਾ, ਜਿਵੇਂ ਮਾਲਟਨ
ਹੂੰ ਸੜਕਾਂ ਦੇ ਉੱਤੇ ਰਹਿਣਾ, ਕ੍ਰੀਕ ਵਗੈਰਾ ਦੇ ਆਸ-ਪਾਸ ਬੈਠੇ ਹੁੰਦੇ ਨੇ,
ਮਿਸੀਸਾਗਾ ਵੈਲੀ, ਹਾਂ, ਉਹਦੇ ਆਲੇ ਦੁਆਲੇ ਟੈਂਟ ਲਾਤੇ ਕਿਉਂਕਿ ਉੱਥੇ ਪੁਲਿਸ ਨਹੀਂ ਆਉਂਦੀ ਛੇਤੀ, ਉਹ ਟੈਂਟ ਜੇ ਲਾਉਂਦੇ ਆ, ਪਰ ਪਤਾ ਨਹੀਂ ਉਹ ਠੰਡ 'ਚ ਬਰਫ਼ 'ਚ ਵੀ ਕਿਵੇਂ ਬੈਠੇ ਆ।
ਅਨਬਲੀਵੇਬਲ ਹੀ ਹੋਇਆ ਪਿਆ, ਕਿਉਂਕਿ ਪੁਲਿਸ ਖੁਦ ਕਹਿੰਦੀ ਆ ਵੀ ਇੱਥੇ ਬੰਦਾ ਪੰਜ ਮਿੰਟ ਨਹੀਂ ਖੜ ਸਕਦਾ, ਮਾਈਨਸ ਪੰਦਰਾਂ, ਵੀਹ, ਪੱਚੀ।
ਹੂੰ ਐਦਾਂ ਦੀਆਂ ਆਈਆਂ ਨੇ, ਬਹੁਤ ਵੀਡੀਓਜ਼ ਆਈਆਂ ਨੇ ਕਿ ਉੱਥੇ ਮੁੰਡੇ ਕੁੜੀਆਂ ਉੱਥੇ ਰਹਿ ਰਹੇ ਨੇ, ਮਤਲਬ ਉਹਨਾਂ ਨੇ ਕਨੋਪੀਆਂ ਟੈਂਟ ਟਾਈਪ ਲਾਏ ਹੋਏ ਨੇ, ਜਿਵੇਂ ਕੈਂਪਿੰਗ ਵਗੈਰਾ ਤੇ ਮੁੰਡੇ ਲਾਉਂਦੇ ਨੇ।
ਹੂੰ ਹੂੰ ਹਾਂਜੀ ਬਿਲਕੁਲ। ਹੂੰ ਹੂੰ
ਪਰ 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 ਉਹੀ ਵੱਡਾ ਸਵਾਲ ਹੈ ਕਿ ਐਡੇ ਵਿਕਸਿਤ ਮੁਲਕ ਦੇ ਵਿੱਚ ਆਪਾਂ ਇੱਕ ਜੇ ਦੇਸ਼ਾਂ ਦੇ ਪੰਜ ਦੇਸ਼ ਦੁਨੀਆ ਦੇ ਗਿਣੀਏ ਤਾਂ ਉਹਨਾਂ ਦੇ ਵਿੱਚ ਆਉਂਦਾ, ਪਰ ਇਸ ਇਸ ਤਰ੍ਹਾਂ ਦੇ ਜਿਹੜਾ ਮਾਹੌਲ ਦੇਖਣ ਨੂੰ ਮਿਲਦਾ, ਤੁਸੀਂ ਕਵਰ ਵੀ ਬਹੁਤ ਇਸ ਤਰ੍ਹਾਂ ਦੀਆਂ ਸਟੋਰੀਜ਼ ਕੀਤੀਆਂ ਨੇ, ਮੈਨੂੰ ਲੱਗਦਾ ਕਿ ਤੁਸੀਂ ਹੀ ਕਵਰ ਕੀਤੀ ਸੀ ਜਦੋਂ ਉਹ ਕਨੋਪੀਆਂ ਟੈਂਟ ਲਾ ਕੇ ਲੋਕ ਬੈਠੇ ਨੇ।
ਫਾਈਵ ਆਈਜ਼। ਹੂੰ ਹੂੰ ਹੂੰ
ਉਹ ਉਹਦਾ ਫਿਰ ਕੀ ਇੰਪੈਕਟ ਦੇਖਦੇ ਹੋ? ਉਹਨਾਂ ਨਾਲ ਗੱਲਬਾਤ ਕੀਤੀ, ਕੁਝ ਕੁਝ ਪਤਾ ਲੱਗਿਆ ਕਿ ਛੱਡ ਚੁੱਕੇ ਸੀ ਉਦੋਂ?
ਨਹੀਂ ਜੀ ਨਹੀਂ, ਉਹ ਕੰਟੀਨਿਊਸਲੀ ਉਹਨਾਂ ਦੀ ਜਿਹੜੀ ਗਿਣਤੀ ਉਹ ਵੱਧਦੀ ਜਾ ਰਹੀ ਹੈ ਜੀ, ਉਹ ਘਟ ਨਹੀਂ ਰਹੀ।
ਹੂੰ ਹੂੰ
ਕਿਉਂ? ਕਿਉਂਕਿ ਜਿਹੜੀ ਮਹਿੰਗਾਈ ਇੰਨੀ ਕੁ ਹੋ ਗਈ, ਅਫੋਰਡੇਬਿਲਟੀ ਬਹੁਤ ਘਟੀ ਹੋਈ ਆ।
ਹੂੰ
ਗੱਲ ਉਹਨੂੰ ਕਹਿੰਦੇ ਵੀ ਹਾਸੋਹੀਣੀ ਹੋ ਜਾਣੀ ਆ, ਪਰ ਗੱਲ ਕੀ ਆ, ਕਰਨੀ ਪੈਣੀ ਆ। ਇੱਕ ਗੋਭੀ ਦਾ ਫੁੱਲ ਜੇ ਆਪਾਂ ਗੱਲ ਕੀਤੀ ਜਾਵੇ ਕਿਸੇ ਟਾਈਮ, ਜੇ ਅੱਜ ਤੋਂ ਕਿਸੇ ਟਾਈਮ ਦਾ ਮਤਲਬ ਵੀ ਸਾਲ ਦੋ ਸਾਲ ਪਹਿਲਾਂ ਦੀ ਗੱਲ ਕਰੋ, ਕਰੋਨਾ ਤੋਂ ਪਹਿਲਾਂ, ਤਿੰਨ ਜਾਂ ਚਾਰ ਡਾਲਰ, ਢਾਈ ਡਾਲਰ, ਤੇ ਅੱਜ ਦੇ ਟਾਈਮ ਦੇ ਵਿੱਚ ਬਾਰਾਂ ਡਾਲਰ ਦਾ ਇੱਕ ਫੁੱਲ ਆ।
ਹੂੰ ਹੂੰ ਕਰੋਨਾ ਤੋਂ ਪਹਿਲਾਂ। ਹਾਂ, ਅੱਛਾ, ਗੋਭੀ ਦਾ ਫੁੱਲ, ਅੱਛਾ।
ਤੁਸੀਂ ਸੋਚੋ ਵੀ ਬਾਕੀ ਚੀਜ਼ਾਂ, ਹਾਂ ਆਪਣੇ ਦੇਖੋ, ਕਹਿਣ ਦਾ ਮਤਲਬ ਵੀ ਜੇ ਇੱਕ ਚੀਜ਼ ਇੰਨੇ ਦੀ ਹੋ ਸਕਦੀ ਹੈ ਤੇ ਬਾਕੀਆਂ ਦਾ ਹਿਸਾਬ ਕਿਤਾਬ ਲਾ ਲਓ।
ਹੂੰ ਆਪਣੇ ਇੱਥੇ ਪਸ਼ੂਆਂ ਨੂੰ ਖਵਾ ਦਿੰਦੇ ਆ ਕਿਸਾਨ। ਹਾਂ
ਤੇ ਜਦੋਂ ਇੱਕ ਮਤਲਬ ਇੱਕ ਆਪਾਂ ਨੂੰ ਖਾਣ ਪੀਣ ਅਫੋਰਡ ਨਹੀਂ ਹੋ ਰਿਹਾ ਤੇ ਘਰ ਕਿੱਥੋਂ ਕਰਾਂਗੇ? ਕਿਉਂਕਿ ਜਿਹੜਾ ਰੈਂਟ ਆ ਨਾ ਉਹ ਤਿੰਨ ਗੁਣਾ, ਔਰ ਲੋਕਾਂ ਨੇ ਇੰਨੀ ਕੁ ਸ਼ਰਮ ਲਾਤੀ ਉੱਥੇ ਆਪਣੇ ਗਰਾਜਾਂ ਦੇ ਵਿੱਚ ਵੀ ਉੱਥੇ ਬੈੱਡ ਬਣਾਤੇ ਵੀ ਇੱਥੇ ਰਹਿ ਲਓ।
ਹੂੰ ਹੂੰ
ਤੇ ਇੱਕ ਘਰ ਦੇ ਵਿੱਚੋਂ ਬਰੈਂਪਟਨ ਦੇ ਮੇਅਰ ਨੇ ਅਠੱਤਰ ਜਾਣੇ, ਅਠੱਤਰ ਬੇਸਮੈਂਟ ਪਲੱਸ ਗਰਾਜ ਦੇ ਵਿੱਚੋਂ ਬੰਦੇ ਕੱਢੇ।
ਹੂੰ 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 ਜਿਵੇਂ ਜਿਵੇਂ ਦੁਬਈ ਦੇ ਵਿੱਚ ਸੁਣੀਦਾ ਸੀਗਾ ਅੱਗੇ ਕਿ ਲੇਬਰ ਬੜੇ ਮਾੜੇ ਹਾਲਾਤਾਂ 'ਚ ਰਹਿੰਦੇ।
Can you believe it? ਔਰ ਹਾਂ, ਜਿਵੇਂ ਉਹ ਪਰ ਉਹ ਕੰਟੇਨਰਾਂ ਦੇ ਵਿੱਚ ਸਟੈਪ ਬਾਈ ਸਟੈਪ ਜਿਹੜੇ ਬੈੱਡ ਹੁੰਦੇ ਆਪਣੇ ਸਲੀਪਿੰਗ ਬੈੱਡ ਬੱਚਿਆਂ ਵਾਲੇ, ਉਹ ਉਵੇਂ ਤਿੰਨ ਤਿੰਨ ਲਾਏ ਹੁੰਦੇ ਆ, ਦੋ ਦੋ।
ਹੂੰ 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 ਹੂੰ
ਪਰ ਇਹਨਾਂ ਨੇ ਤਾਂ ਕਹਿਤਾ ਵੀ ਰਹਿ ਲਓ, ਮਤਲਬ ਉਹਨਾਂ ਨੂੰ ਕੋਈ ਨਹੀਂ, ਮਤਲਬ ਉਹਨਾਂ ਨੇ ਰੋਟੀ ਕਿੱਥੇ ਖਾਣੀ ਹੈ, ਉਹਨਾਂ ਨੂੰ ਕੋਈ ਮਤਲਬ ਉਹਨਾਂ ਨੇ ਬਣਾਉਣੀ ਕਿੱਥੇ ਹੈ, ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਸਿਰਫ ਰਹਿ ਲਓ ਜੀ।
ਹੂੰ ਹੂੰ
ਅਗਲਾ ਵੀ ਕਹਿੰਦਾ ਰਾਤ ਕੱਟਣੀ ਆ।
ਹੂੰ
ਫਿਰ ਉਹ ਹੁਣ ਜਿਹੜੇ ਲੋਕ ਸੀ, ਬਜਾਏ ਪਹਿਲਾਂ ਮਤਲਬ ਕਹਿਣਾ ਘਰ, ਫਿਰ ਬੇਸਮੈਂਟ, ਗਰਾਜ, ਹੁਣ ਗਰਾਜ ਤੋਂ ਨਿਕਲ ਕੇ ਟੈਂਟਾਂ 'ਚ।
ਹੂੰ ਹੂੰ
ਤੇ ਉਹ ਜੇ ਉਹਨਾਂ ਦੀ ਸਟੋਰੀ ਸੁਣੀ ਹੈ ਕਿਸੇ ਨੂੰ,
ਇਹ ਇਹ ਪਰ ਬਹੁਤ ਭੁਪਿੰਦਰ, ਬਹੁਤ ਸੀਰੀਅਸ ਇਸ਼ੂ ਆ ਇਹ, ਆਪਣੇ ਬੱਚਿਆਂ ਦਾ, ਆਪਣੀਆਂ ਭਰਾਵਾਂ ਦਾ, ਆਪਣੀਆਂ ਭੈਣਾਂ ਦਾ ਇੱਥੇ ਇੰਨਾ ਜ਼ਿਆਦਾ ਉੱਥੇ ਜਾ ਕੇ ਦਿੱਕਤ 'ਚ ਹੋ ਰਿਹਾ। ਪਰ ਪਰ ਬੇਸਿਕ ਕਨਸੈਪਟ ਫਿਰ ਉੱਥੇ ਗਵਰਨਮੈਂਟ ਦੇ ਵੱਲੋਂ ਕੀ ਕੀਤਾ ਜਾ ਰਿਹਾ? ਕਿਉਂਕਿ ਇੰਨੀਆਂ ਇੰਨੀਆਂ ਜੀ ਆਈ ਸੀਆਂ ਇੱਥੇ ਡਬਲ ਹੋ ਗਈ, ਇੰਨੇ ਇੰਨੇ ਖਰਚੇ ਨੇ, ਪਰ ਉੱਥੇ ਜਾ ਕੇ ਫਿਰ ਇਦਾਂ ਦੀ ਜਿਹੜੀ ਤਸਵੀਰ ਸਾਹਮਣੇ ਆਉਂਦੀ ਹੈ, ਬਹੁਤ ਡਿਸਹਾਰਟ ਕਰਦੀ ਹੈ।
ਪਰ ਇਹਦੇ 'ਚ ਜੇ ਆਪਾਂ ਗੌਰਮੈਂਟ ਦੀ ਗੱਲ ਕੀਤੀ ਜਾਵੇ, ਗੌਰਮੈਂਟ ਨੇ ਆਪਣੇ ਕੰਨੀਓਂ ਜੀ ਸੀ ਡਬਲ ਵੀ ਕਰਤੀ ਵੀਹ ਹਜ਼ਾਰ, ਪਰ ਚਲੋ ਉਹ ਤਾਂ ਹੁਣੇ ਲੇਟੈਸਟ ਹੋਈ ਹੈ।
ਹੂੰ ਹੂੰ
ਪਹਿਲਾਂ ਜਿਹੜੀ ਸੀ ਇਹ ਛੇ ਸੌ ਡਾਲਰ ਮਹੀਨਾ ਮਿਲਦੀ ਹੈ, ਹੁਣ ਬਾਰਾਂ ਸੌ ਡਾਲਰ ਦੇ ਕਰੀਬ ਮਹੀਨਾ ਮਿਲਦੀ, ਜਿਹੜੇ ਲੇਟੈਸਟ ਬੱਚੇ ਗਏ ਨੇ।
ਹੂੰ
ਪਰ ਉਹ ਕੀ ਕਰਦੇ ਨੇ, ਗੌਰਮੈਂਟ ਕਹਿੰਦੀ ਆ ਵੀ ਉਹ ਤੋਂ ਇਲਾਵਾ ਵੀ ਉਹ ਪੁੱਛਦੇ ਆ ਨਾ ਆਪਾਂ ਨੂੰ ਬੌਂਡ ਭਰਨ ਲੱਗੇ ਵੀ ਤੁਹਾਡੇ ਕੋਲ ਹੋਰ ਪੈਸੇ ਹੈਗੇ।
ਹੂੰ
ਬੱਚੇ ਦੱਸਦੇ ਨਹੀਂ ਘਰੇ, ਕਿਉਂਕਿ ਕਹਿ ਕੇ ਤੁਰਿਆ ਹੁੰਦਾ ਵੀ ਪੁੱਤ ਜਾਂਦੇ ਹੀ ਕਮਾਉਣਾ, ਤੂੰ ਆਪਣੀ ਫੀਸ ਵੀ ਕੱਢਣੀ ਆ, ਸਾਨੂੰ ਵੀ। ਉਹ ਸਟ੍ਰੈਸ ਲਾਈਫ ਉੱਥੋਂ ਹੀ ਚੱਲ, ਤੁਹਾਨੂੰ ਮੈਂ ਦੱਸਿਆ ਵੀ ਇਹ ਔਨ ਏਅਰਪੋਰਟ ਤੋਂ ਸ਼ੁਰੂ ਹੋ ਜਾਂਦੀ ਹੈ ਜੀ ਉਹ। ਔਰ ਸਭ ਤੋਂ ਵੱਡੀ ਜਿਹੜੀ ਦੂਸਰੀ ਗੱਲ ਆ ਜਿਹਦੇ ਵਿੱਚ ਉਹ ਜਿਹੜਾ ਇਕੱਠੇ ਇੱਕ ਦੂਜੇ ਨਾਲ ਰਹਿੰਦੇ ਆ, ਚੱਲ ਤੂੰ ਤਿੰਨ ਸੌ ਦੇ ਦੀ, ਤਿੰਨ ਸੌ ਮੈਂ ਦੇ ਦੂੰ, ਪੰਜ ਸੌ, ਉਹ ਇੱਕ ਦੋ ਮੁੜ ਕੇ ਦੁੱਧ ਵੀ ਮਾਰਕ ਲੱਗਣ ਲੱਗ ਜਾਂਦਾ ਜੱਗਾਂ ਦੇ ਉੱਪਰ ਵੀ ਆ ਇੰਨਾ ਮੇਰਾ ਸੀ। ਆਪਾਂ ਫਿਲਮਾਂ ਦੇ ਵਿੱਚ ਕਈ ਵਾਰੀ ਵੇਖਦੇ ਆ ਨਾ, ਉਹ ਰਿਐਲਿਟੀ ਹੈ, ਉਹ ਕੋਈ ਉਹਦੇ 'ਚ ਫੇਕ ਨਹੀਂ ਹੈ। ਔਰ ਹਰ ਬੰਦਾ ਘਰ ਦੇ ਵਿੱਚ ਇਹ ਮੇਰਾ ਜੱਗ ਹੈ, ਜਿਵੇਂ ਇੱਕ ਤੇ ਲਿਖਿਆ ਗਗਨ ਦਾ ਜੀ, ਇਹ ਭੁਪਿੰਦਰ ਦਾ ਜੀ, ਉਹ ਐਂ ਲਿਖਿਆ ਹੁੰਦਾ ਬਕਾਇਦਾ, ਮੇਰੇ ਜੱਗ ਨੂੰ ਹੱਥ ਨਹੀਂ ਲਾਉਣਾ, ਮੇਰਾ ਜੂਸ ਆ। ਮਤਲਬ ਇੰਨਾ ਕਾਗਾ ਨਹੀਂ, ਆਪਣੇ ਪੰਜਾਬੀਆਂ 'ਚ ਤਾਂ ਆਪਾਂ ਖੁੱਲੇ ਦਿਲ ਵਾਲੇ ਆ, ਚੱਲ ਪੀ ਲਿਆ ਯਾਰ, ਏਡੀ ਕਿੱਡੀ ਕੁ ਗੱਲ ਹੈ। ਪਰ ਇਹ ਇਸ ਵੇਲੇ ਮਾਹੌਲ ਆ ਜੋ ਉੱਥੇ, ਔਰ ਉਹਦੀ ਵਜ੍ਹਾ ਹੀ ਕਿਤੇ ਨਾ ਕਿਤੇ ਬਣਦੀ ਆ ਚੋਰੀ, ਕਿਉਂਕਿ ਜਦੋਂ ਉਹ ਘਰਾਂ ਤੋਂ ਬਾਹਰ ਟੈਂਟਾਂ 'ਚ ਆ ਗਏ। ਔਰ ਤੁਸੀਂ ਬਲੀਵ ਕਰੋ, ਅੱਜ ਤੋਂ ਮੇਰੇ ਖਿਆਲ ਮਹੀਨਾ ਕੁ ਪਹਿਲਾਂ ਦੀ ਗੱਲ ਆ, ਤਿੰਨ ਸਾਲ ਹੋ ਗਏ ਸੀ ਇੱਕ ਬੱਚੇ ਨੂੰ ਆਪਦੇ ਘਰੇ ਗੱਲ ਨਹੀਂ ਕੀਤੀ, ਉਹ ਉਹਨੂੰ ਸਮਝ ਰਹੇ ਸੀ ਵੀ ਉਹ ਡੈੱਡ ਹੋ ਗਿਆ।
ਹੂੰ ਅੱਛਾ।
ਔਰ ਜਦੋਂ ਆਈ ਕਿਸੇ ਆਪਣੇ ਸੱਜਣ ਨੇ ਜਿਵੇਂ ਐਂ ਘੁੰਮਦੇ ਘੁੰਮਦੇ ਚਲੇ ਗਏ, ਬਾਈ ਤੂੰ ਕੌਣ, ਤੂੰ ਕੌਣ, ਉਹਦਾ ਕਿਤੇ ਚਿਹਰਾ ਜਦੋਂ ਦੇਖਿਆ ਉਹਨਾਂ ਨੇ ਉਹਦੇ ਨਾਲ ਕੀਤਾ, ਉਹਦੀ ਲੱਭ ਕੇ ਆਈਡੀ ਵਗੈਰਾ ਵੀ ਤੂੰ ਮਤਲਬ ਕੌਣ ਆ ਬਾਈ, ਤੂੰ ਕਿੱਥੇ ਗਿਆ ਸੀ, ਉਹ ਤਾਂ ਸਾਡਾ ਮੁੰਡਾ ਅੰਮ੍ਰਿਤਸਰ ਏਰੀਆ ਦਾ ਸ਼ਾਇਦ ਕੋਈ ਬੱਚਾ ਸੀ ਉਹ, ਤੇ ਉਹਨਾਂ ਨੇ ਸਮਝ ਲਿਆ ਸੀ ਵੀ ਵੀ ਉਹ ਡੈੱਡ ਹੈ। ਮਤਲਬ ਇਦਾਂ ਦੀਆਂ ਗੱਲਾਂ ਵੀ ਹੋ ਚੁੱਕੀਆਂ, ਕਿਉਂਕਿ ਉਹਨਾਂ ਨੇ ਘਰੇ ਹੀ ਨਹੀਂ ਗੱਲ ਕੀਤੀ, ਫੋਨ ਉਹਨਾਂ ਦੇ ਨੰਬਰ ਨਹੀਂ ਚੱਲਦੇ, ਜੇ ਚੱਲਦੇ ਵੀ ਆ ਤਾਂ ਘਰਦਿਆਂ ਨੂੰ ਨਹੀਂ ਪਤਾ। ਔਰ ਦੋ ਤਿੰਨ ਤਾਂ ਮਤਲਬ ਮੈਂ ਖੁਦ ਬੰਦੇ ਆਏ ਸੀ ਇੱਕ ਅੰਮ੍ਰਿਤਸਰ ਦੇ ਏਰੀਏ 'ਚ, ਉਹਨਾਂ ਨਾਲ ਅਸੀਂ ਤਿੰਨ ਦਿਨ ਖੁਦ ਲੱਭਦੇ ਰਹੇ ਹਾਂ। ਅਸੀਂ ਬੈਰੀ ਗਏ ਹਾਂ, ਬ੍ਰੈਡਫੋਰਡ, ਇੱਕ ਜਗ੍ਹਾ ਹੋਰ ਵੀ ਉਹਨਾਂ ਦਾ ਬੱਚਾ ਕਿਤੇ ਨਾ ਕਿਤੇ ਲੱਭ ਜੇ, ਪਰ ਉਹਨੇ ਨੰਬਰ ਬੰਦ ਕੀਤਾ। ਐਂਡ ਆਫ ਦਾ ਡੇ ਉਹ ਉੱਥੋਂ ਲੱਭਿਆ ਆਪਣੇ ਟੋਰਾਂਟੋ ਡਾਊਨਟਾਊਨ ਤੋਂ ਪੁਲਿਸ ਨੂੰ, ਪਰ ਪੁਲਿਸ ਨੂੰ ਉਹਨੇ ਕਹਿਤਾ ਵੀ ਮੈਂ ਆਪਣੇ ਘਰਦਿਆਂ ਨਾਲ ਗੱਲ ਨਹੀਂ ਕਰਨਾ ਚਾਹੁੰਦਾ।
ਸਟ੍ਰੈਸ ਸਟ੍ਰੈਸ ਕਰਕੇ
ਸਟ੍ਰੈਸ ਹੀ ਹੈ ਜੀ, ਬਿਲਕੁਲ ਸਟ੍ਰੈਸ। ਇਹ ਤੋਂ ਉੱਪਰ ਸਟ੍ਰੈਸ ਕੀ ਹੈ? ਮੈਂ ਫੀਸ ਵੀ ਕੱਢਣੀ, ਮੈਂ ਰੈਂਟ ਵੀ ਦੇਣਾ, ਮੈਂ ਗਰੋਸਰੀ ਵੀ ਦੇਣੀ, ਮੈਂ ਪਿੱਛੇ ਵੀ ਭੇਜਣੇ ਆ, ਦੇਖਣਾ।
ਮਾੜਾ ਮੋਟਾ ਦੇਖਣਾ ਪਿੱਛੇ
ਚਲੋ ਨਾ ਵੀ ਦੇਖੋ, ਮਾਂ ਪਿਓ ਕਹਿੰਦੇ ਤੁਸੀਂ ਆਪਣੇ ਜੋਗਾ ਹੀ ਕਮਾ ਲਓ, ਪਰ ਉੱਥੇ ਕੰਮ ਦੀ ਕਮੀ ਹੈ ਜੀ ਇਸ ਵੇਲੇ।
ਹੂੰ ਆ ਆਪ ਵੀਡੀਓਜ਼ ਵਾਇਰਲ ਹੁੰਦੀਆਂ ਨੇ ਜਿਹੜੇ ਉੱਥੇ ਠੇਕੇ ਦੇ ਉੱਤੇ ਜੌਬ ਖੁੱਲੀ ਇੱਕ, ਮੈਨੂੰ ਲੱਗਦਾ ਆਪਾਂ ਆਪਾਂ ਉੱਥੇ ਤੰਦੂਰੀ ਫਲੇਮਸ ਤੇ ਜਿੱਥੇ ਉਹ ਉਹ ਜਿੱਥੇ ਸੈਰ ਕੀਤੀ ਤਾਂ ਉੱਥੇ ਸਾਰਾ ਭਰਿਆ ਪਿਆ ਉੱਥੇ, ਮਤਲਬ ਕਿੰਨੀਆਂ ਪੋਸਟਾਂ ਹੋਣੀਆਂ ਨੇ, ਪੰਜ ਹੋਣੀਆਂ, ਦਸ ਹੋਣੀਆਂ,
ਆਪਾਂ ਜੌਬ ਫੇਅਰ ਕਿੱਡਾ ਦੇਖ ਲਓ ਕੀਤਾ ਸੀ। ਪੰਜ ਪਤਾ ਨਹੀਂ ਛੇ ਪੋਸਟ ਸੀ, ਤੇ ਉੱਥੇ ਆਇਆ ਛੇ ਸੌ ਬੰਦਾ ਸੀ। ਅੱਛਾ, ਉਹ ਤੋਂ ਪਹਿਲਾਂ ਸ਼ਾਇਦ ਤੁਹਾਨੂੰ ਯਾਦ ਹੋਵੇ, ਆਪਾਂ ਇੱਕ ਜੌਬ ਫੇਅਰ ਮੈਂ ਕਰਕੇ ਭੇਜਿਆ ਸੀ ਗੱਡੀਆਂ ਦੇ ਵਿੱਚ ਬਾਹਰ। ਦੇਖੋ ਜੌਬ ਫੇਅਰ ਕਿੱਦਾਂ ਲੱਗਣ ਲੱਗੇ, ਅੱਗੇ ਹੁੰਦੇ ਇੱਕ ਕੰਪਨੀਆਂ ਹੁੰਦੀਆਂ ਸੀ, ਉਹ ਬੱਚੇ ਹਾਇਰ ਕਰਦੀਆਂ ਵੀ ਤੇਰੀ ਐਜੂਕੇਸ਼ਨ ਕੀ ਤੇਰੀ। ਔਰ ਅੱਜ ਕੱਲ੍ਹ ਜਿਹੜੇ ਜੌਬ ਫੇਅਰ ਲੱਗਦੇ, ਇੱਕ ਗੱਡੀ ਖੜਦੀ ਆ ਮਾਈਨਸ ਪੰਦਰਾਂ ਤੋਂ ਵੀਹ ਟੈਂਪਰੇਚਰ ਦੇ ਵਿੱਚ, ਔਰ ਹਵਾ ਚੱਲਦੀ ਆ ਪੂਰੀ ਸੱਤਰ ਕਿਲੋਮੀਟਰ ਪਰ ਆਵਰ ਦੀ ਸਪੀਡ ਨਾਲ, ਔਰ ਇੱਕ ਬੰਦਾ ਗੱਡੀ 'ਚ ਬੈਠਾ, ਉਹਨੇ ਹੀਟ ਛੱਡੀ ਹੈ, ਤੇ ਉਹ ਮੇਰੇ ਤੇਰੇ ਵਰਗੇ ਮਾਤੜ ਵਿਚਾਰੇ ਜਿਹੜੇ ਲਾਈਨਾਂ 'ਚ ਖੜੇ ਨੇ ਬੱਚੇ ਜਿਹੜੇ ਗਏ, ਹਾਂਜੀ ਤੇਰਾ ਨਾਂ ਕੀ ਹੈ ਜੀ, ਫੋਨ ਨੰਬਰ ਕੀ ਹੈ ਜੀ, ਓਕੇ ਗਾਂਹ ਚੱਲ, ਮਤਲਬ ਸਟੈਪ ਬਾਈ ਸਟੈਪ। ਉਹ ਬਾਹਰ ਹੀ ਖੜਿਆ ਪਿਛਲੇ ਡੇਢ ਦੋ ਘੰਟਿਆਂ ਤੋਂ। ਔਰ ਉਹਦੇ ਵਿੱਚ ਕੱਲਾ ਇਹ ਨਹੀਂ ਵੀ ਬੱਚੇ, ਕਈ ਸਿਆਣੇ ਬਿਆਣੇ, ਔਰ ਈਵਨ ਆਪਣੇ ਸ਼ਾਇਦ ਲੋਕਾਂ ਨੇ ਵੇਖਿਆ ਹੋਵੇ, ਉਹਦੇ ਚ ਇੱਕ ਬੰਦਾ ਸੀ, ਉਹ ਵਿਚਾਰਾ ਰੋ ਪਿਆ ਸੀ। ਮਤਲਬ ਉਹ ਇਸ ਗੱਲੋਂ ਕਹਿੰਦਾ, ਯਾਰ ਮੇਰੇ ਕੋਲ ਕੰਮ ਹੀ ਨਹੀਂ। ਮੈਂ ਕਿਹਾ ਤੁਸੀਂ ਕਿਉਂ ਆਏ ਹੋ?
ਹੂੰ
ਕਹਿੰਦਾ ਵੀ ਮੈਂ ਵੀ ਵਰਕ ਪਰਮਿਟ ਤੇ ਆ। ਮੈਂ ਕਿਹਾ ਵੀ ਇਹ ਤਾਂ ਬੱਚੇ ਵੀ ਚਲੋ ਬੱਚਿਆਂ ਨੂੰ, ਹਾਂ ਵੱਡੀ ਉਮਰ ਦਾ ਹੀ, ਯਾਦ ਤੁਹਾਨੂੰ।
ਹਾਂ, ਉਹ ਥੋੜੀ ਵੱਡੀ ਉਮਰ ਦਾ ਸੀ। ਹੂੰ
ਕਹਿਣ ਦਾ ਮਤਲਬ ਵੀ ਉੱਥੇ ਛੋਟੇ ਤੋਂ ਛੋਟੇ, ਵੱਡੇ ਤੋਂ ਵੱਡਿਆਂ ਦਾ ਹਰ ਇੱਕ ਦਾ ਹਾਲ ਇਹੀ ਆ। ਔਰ ਇਸ ਵੇਲੇ ਜਿਹੜਾ ਜਿੰਨਾ ਆਪਾਂ ਮਰਜ਼ੀ ਕਹਿ ਦਈਏ, ਸੁਣਨੀ ਵੈਸੇ ਕਿਸੇ ਨੇ ਨਹੀਂ ਹੈ, ਪਰ ਗੱਲ ਇਹੀ ਇਸ ਵੇਲੇ ਸੱਚਾਈ ਆ ਵੀ ਉੱਥੇ ਤੁਰਨ ਤੋਂ ਪਹਿਲਾਂ ਪਲੀਜ਼ ਜਦੋਂ ਕੋਈ ਕੁਝ ਕਹਿੰਦਾ ਤੁਹਾਨੂੰ, ਪਿੱਛੇ ਬੈਠਾ ਤੁਹਾਡਾ ਕੋਈ ਭਾਈ, ਭੈਣ, ਯਾਰ, ਦੋਸਤ, ਉਹਦੀ ਗੱਲ ਜ਼ਰੂਰ ਸੁਣ ਲਓ। ਇਹ ਨਾ ਕਹੋ ਆਪ ਤਾਂ ਜਾ ਕੇ ਬਹਿ ਗਿਆ, ਸਾਨੂੰ ਰੋਕੀ ਜਾਂਦਾ।
ਹੂੰ
ਔਰ ਜੇ ਤੁਸੀਂ ਕੋਈ ਇੱਥੇ ਆ ਗਿਆ, ਮੰਨ ਲਓ ਕਿਸੇ ਦੇ ਕੋਈ ਚੰਗਾ ਖਰਚ ਕਰ ਰਿਹਾ ਜਾਂ ਕੋਈ ਗੋਲਡ ਪਾਇਆ ਦੇਖ ਲਿਆ ਜਾਂ ਵਧੀਆ ਗੱਡੀ ਵੇਖ ਲਈ, ਇਹ ਪਹਿਲਾਂ ਇਹ ਦੇਖੋ ਵੀ ਉਹ ਕੀ ਕਰਦਾ, ਉਹਨੂੰ ਕਿੰਨਾ ਚਿਰ ਹੋ ਗਿਆ ਗਿਆ ਨੂੰ, ਉਹਦੀ ਪਿੱਛੇ ਬੈਕਗ੍ਰਾਉਂਡ ਕਿਵੇਂ ਹੈ।
ਹੂੰ
ਕੱਲਾ ਇਹ ਨਾ ਵੇਖੋ ਵੀ ਉਹ ਗਿਆ ਜੀ, ਪਤਾ ਨਹੀਂ ਉਹਨੇ ਅੱਜ ਉਹ ਤਾਂ ਸ਼ਾਇਦ ਪਹਿਲਾਂ ਵੀ ਪਾਉਂਦਾ ਹੋਵੇ।
ਹੂੰ ਹੂੰ
ਇਹ ਚੀਜ਼ ਨੂੰ ਕੋਈ ਨਹੀਂ ਵੇਖਦਾ, ਸਿਰਫ ਇਹ ਦੇਖਦੇ ਵੀ ਇਹ ਕੈਨੇਡਾ ਤੋਂ ਆਇਆ।
ਹੂੰ
ਕੈਨੇਡਾ ਜਾਣਾ ਕੱਲਾ ਉੱਥੇ ਇਹ ਨਹੀਂ ਵੀ ਆਪਾਂ ਫੋਨ ਲੈ ਲਿਆ ਐਪਲ ਦੇ, ਉੱਥੇ ਗੁੰਮ ਕਰ ਲਏ ਤੇ ਦਸ ਡਾਲਰ ਦੀ ਇੰਸ਼ੋਰੈਂਸ ਕਰਾ ਲਈ, ਇੱਥੇ ਪਿੱਛੇ ਭੇਜ ਕੇ ਮੁੜ ਕੇ ਕਹਿਣਾ ਜੀ ਉਹ ਤਾਂ ਗੁੰਮ ਹੋ ਗਏ, ਉੱਥੇ ਆਪਾਂ ਨਵਾਂ ਕਢਾ ਲਿਆ। ਤੇ ਇੱਥੇ ਪਿੱਛੇ ਆਪਣੇ ਕਹਿੰਦਾ ਦੇਖ ਵੀ ਆਈਫੋਨ ਬਾਹਰੋਂ ਆਇਆ, ਪਰ ਉਹ ਕਿਵੇਂ ਆਇਆ ਉਹਨਾਂ ਨੂੰ ਇਹ ਪਤਾ ਵੀ ਉਹਨੂੰ ਦੋ ਸਾਲ ਦੀਆਂ ਉਹਨੇ ਕਿਸ਼ਤਾਂ ਭਰਨੀਆਂ ਨੇ ਹਲੇ, ਉਹ ਤੁਹਾਨੂੰ ਦੱਸੇ ਨਾ ਦੱਸੇ, ਪਰ ਉਹਦੇ ਪੱਲੇ ਪੈ ਚੁੱਕੀਆਂ ਨੇ।
ਹੂੰ
ਹਾਂ
ਵੈਸੇ ਵੈਸੇ ਜਿਹੜੀ ਇਹ, ਚਲੋ ਸਾਰੇ ਨਹੀਂ ਐਵੇਂ ਦੇ ਹੁੰਦੇ, ਆਪਣੇ ਇੱਥੇ ਵੀ ਨੇ, ਉੱਥੇ ਵੀ ਨੇ।
ਹੂੰ ਹੂੰ
ਫੋਕੀ ਸ਼ਾਨੋ ਸ਼ੌਕਤ, ਦਿਖਾਵੇਬਾਜ਼ੀ, ਅਮੀਰ ਦਿਸਣ ਦੀ ਚਾਹ, ਇਹ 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 ਵੀ ਭਾਰੂ ਹੋਊਗੀ ਕੈਨੇਡਾ ਦੇ ਵਿੱਚ ਕੁੜੀਆਂ ਤੇ ਮੁੰਡਿਆਂ ਤੇ, ਉਹ ਜਿਵੇਂ ਆਪਣੇ ਆਪ ਨੂੰ ਕੈਰੀ ਕਰਦੀਆਂ ਨੇ, ਕਿਉਂਕਿ ਜਦੋਂ ਇਦਾਂ ਦੇ ਵੀਡੀਓਜ਼ ਆਉਂਦੀਆਂ ਨੇ, ਸਕਰੋਲ ਕਰਦੇ, ਉਹ ਅੱਜ ਕੱਲ੍ਹ ਉਹ ਦੂਜੀਆਂ ਕੁੜੀਆਂ ਤੋਂ ਕਰਾਇਆ ਜਾਂਦਾ ਜਿਹੜੀਆਂ ਕਿਸੇ ਹੋਰ ਨੇ ਕੀ ਚਾਹੀਦਾ ਬਰੈਂਪਟਨ ਵਾਲਿਓ, ਫਲਾਣਾ ਚਾਹੀਦਾ, ਗੱਡੀ ਚੱਲ ਜ਼ੀਰੋ ਡਾਊਨ ਪੇਮੈਂਟ ਤੇ ਗੱਡੀ ਚੱਕ ਲਓ, ਜੇ ਕ੍ਰੈਡਿਟ ਸਕੋਰ ਬਹੁਤ ਤੁਹਾਡਾ ਵਰਸਟ ਵੀ ਹੈ ਤਾਂ ਵੀ ਕਰਾ ਦੇਣਗੇ।
ਬਹੁਤ ਹੂੰ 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 ਹੂੰ
ਇਹ ਵੀ ਇੱਕ ਪਾਰਟ ਹੈਗਾ ਇਹ ਜਿਹੜੀ ਪ੍ਰਵੋਕ ਕਰ ਰਹੇ ਆ।
ਮੈਂ ਕਿਹਾ ਜੀ ਆ ਹੁਣ ਤੁਸੀਂ ਗੱਲ ਕਰਤੀ, ਉਹ ਮੈਂ ਉਹ ਕਰਨ ਹੀ ਲੱਗਿਆ ਸੀ ਵੀ ਤੁਸੀਂ ਦੇਖੋ ਐਡਵਰਟਾਈਜ਼ਮੈਂਟ ਇਸ ਤਰੀਕੇ ਨਾਲ ਤੁਹਾਡੇ ਮੂਹਰੇ ਚੀਜ਼ ਪਰੋਸੀ ਜਾਂਦੀ ਹੈ ਵੀ ਤੁਸੀਂ ਚਾਹ ਕੇ ਨਾ ਚਾਹ ਕੇ ਵੀ ਉਹ ਸੋਹਣੀ ਕੁੜੀ ਨੇ ਥੋੜੀ ਦੇਣੀ ਆ, ਸਕੋਰ ਤੁਹਾਡਾ ਚੈੱਕ ਹੋਣਾ।
ਹੂੰ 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 ਹੂੰ
ਇੱਥੇ ਸਿਬਲ ਹੁੰਦਾ, ਉੱਥੇ ਕ੍ਰੈਡਿਟ ਸਕੋਰ ਹੁੰਦਾ।
ਹੂੰ
ਪੈਸੇ ਤੁਸੀਂ ਦੇਣੇ ਆ, ਕਿਸ਼ਤ ਉਹਨੇ ਨਹੀਂ ਦੇਣੀ। ਤੁਸੀਂ ਆਪਣੇ ਮਾਈਂਡ ਨਾਲ ਚੱਲੋ।
ਹੂੰ
ਜੇ ਉਹਨਾਂ ਨੇ ਕਹਿਤਾ ਬਰੈਂਪਟਨ ਵਾਲਿਓ ਕੀ ਚਾਹੀਦਾ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਉਹ ਗੱਡੀ ਤੁਹਾਡੇ ਲਈ ਤਿਆਰ ਹੀ ਖੜੀ ਹੈ, ਚਾਬੀ ਸਭ ਕੁਝ ਤੁਹਾਡਾ ਪੁੱਲ ਆਊਟ ਹੋਣਾ। ਔਰ ਜੇ ਈਵਨ ਤੁਹਾਡਾ ਕ੍ਰੈਡਿਟ ਵੀ ਬੈਡ ਹੈ, ਉਹ ਤੁਹਾਨੂੰ ਚੱਕ ਤਾਂ ਦਿੰਦੇ ਆ, ਪਰ ਉਹਦਾ ਇੰਟਰਸਟ ਰੇਟ ਬਾਰਾਂ, ਪੰਦਰਾਂ, ਅਠਾਰਾਂ, ਅਠਾਰਾਂ ਪਰਸੈਂਟ ਹੁੰਦਾ।
ਹੂੰ ਹੂੰ ਹੂੰ
ਤੁਹਾਡੀ ਜਿਹੜੀ ਪ੍ਰਿੰਸੀਪਲ ਅਮਾਉਂਟ ਆ ਨਾ, ਉਹ ਵੀ ਨਹੀਂ ਜਾਂਦੀ, ਇੰਟਰਸਟ ਹੀ ਜਾਂਦਾ।
ਹੂੰ
ਜਿਵੇਂ ਘਰਾਂ ਦੇ ਵਿੱਚ ਅੱਜ ਕੱਲ੍ਹ ਲਈਏ ਇੱਕੀ ਇੱਕੀ ਪਰਸੈਂਟ ਤੇ ਲੋਕਾਂ ਨੇ ਮੌਰਗੇਜਾਂ ਚੱਕ ਲਈਆਂ।
ਹੂੰ
ਔਰ ਰਹੀ ਕੁੜੀਆਂ ਦੀ ਗੱਲ ਆਪਾਂ ਕਰਦੇ ਸੀਗੇ, ਮੈਂ ਤੁਹਾਨੂੰ ਇੱਥੇ ਕੁਝ ਪਰਸਨਲ ਤਜਰਬੇ, ਜਿਵੇਂ ਮੇਰੇ ਕੋਲੇ ਕਈ ਮਾਪੇ ਆਉਂਦੇ ਨੇ ਉੱਥੇ, ਕਈ ਆਉਂਦੇ ਵੀ ਯਾਰ ਮਾੜਾ ਜਿਹਾ ਕਹੋ ਪਲੀਜ਼, ਤੁਸੀਂ ਅਵੇਅਰ ਕਰ ਸਕਦੇ ਹੋ, ਤੁਹਾਡੇ ਵਿਊਅਰਸ ਵੀ ਬਹੁਤ ਜ਼ਿਆਦੇ ਨੇ, ਵੀ ਲੋਕਾਂ ਤੱਕ ਤੁਹਾਡੀ ਗੱਲ ਪਹੁੰਚਦੀ ਹੈ। ਤਾਂ ਉਹਨਾਂ ਨੂੰ ਕਹੀਦਾ ਵੀ ਦੇਖੋ ਜੀ ਅਸੀਂ ਪਹੁੰਚਾ ਸਕਦੇ ਹਾਂ, ਪਰ ਆਪਾਂ ਕਿਸੇ ਨੂੰ ਅਸੀਂ ਪਰਸਨਲ ਅਟੈਕ ਨਹੀਂ ਕਰ ਸਕਦੇ।
ਹੂੰ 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 ਹੂੰ
ਕੁੜੀ, ਮੈਂ ਇੱਕ ਕੁੜੀ ਦੀ ਵੈਸੇ ਇੱਕ ਉਹਨੂੰ ਐਗਜ਼ਾਮਪਲ ਦੇਣ ਲੱਗਿਆ। ਕੁੜੀ ਇੱਥੋਂ ਜਾਂਦੀ ਹੈ ਜੀ, ਚੰਗੇ ਭਲੇ ਕਰਦੀ ਹੈ ਇੱਥੇ।
ਪੰਜਾਬ ਤੋਂ?
ਹਾਂਜੀ, ਪੰਜਾਬ ਤੋਂ ਜਾਂਦੀ ਆ। ਔਰ ਉੱਥੇ ਜਾ ਕੇ ਕੁੜੀ ਨੂੰ ਗਈ ਨੂੰ ਹਲੇ ਪੰਜ ਦਿਨ ਨਹੀਂ ਹੋਏ ਹੁੰਦੇ, ਉਹਨੇ ਆਪਣੀ ਪਿੱਛੇ ਮਾਂ ਨੂੰ ਫੋਨ ਕਰਨਾ ਘੱਟ ਕਰਤਾ, ਜਦ ਕਿ ਉਹ ਕੋਈ ਬਿਜ਼ੀ ਨਹੀਂ, ਕੁਛ ਨਹੀਂ। ਮੈਂ ਜਿਹੜੀ ਹਵਾ ਦੀ ਆਪਾਂ ਗੱਲ ਕਰਦੇ ਆ ਨਾ ਵੀ ਸ਼ਾਨੋ ਸ਼ੌਕਤ, ਵੀ ਮੈਂ ਹਾਈ ਫਾਈ ਇਹ ਉਹ, ਉਹਨੇ ਪੰਜ ਮਾਂ ਕਹਿੰਦੀ ਵੀ ਹੁਣ ਕੀ ਗੱਲ ਹੋ ਗਈ ਪੁੱਤ, ਅੱਗੇ ਤਾਂ ਆਪਾਂ ਰੋਜ਼ ਗੱਲ ਕਰਦੇ। ਮੰਮਾ ਮੈਂ ਬਿਜ਼ੀ ਆ, ਵੀ ਮੈਂ ਤਾਂ ਕਾਲਜ ਜਾਂਦੀ ਆ, ਕੋਈ ਕੰਮ ਨਹੀਂ ਮਿਲਿਆ, ਕੁਛ ਨਹੀਂ। ਅੱਜ ਤਿੰਨ ਮਹੀਨੇ ਤੋਂ ਉੱਪਰ ਹੋ ਗਏ ਉਹਨੂੰ ਗਈ ਨੂੰ, ਕੋਈ ਕੰਮ ਨਹੀਂ। ਕਾਲਜ ਆ ਸਿਰਫ ਦੋ ਦਿਨ, ਉਹ ਵੀ ਘਰੇ ਬਹਿ ਕੇ ਆਨਲਾਈਨ, ਪਰ ਘਰੇ ਗੱਲ ਕਰਨੀ ਬੰਦ ਹੋ ਗਈ। ਉੱਥੇ ਰੋਜ਼ ਕਦੇ ਆਹ ਦੋਸਤ ਦੇ ਘਰੇ, ਕਦੇ ਉਹ ਦੋਸਤ ਦੇ ਘਰੇ, ਕਦੇ ਉਹ ਫੋਟੋਆਂ ਜਿਹੜੀਆਂ ਇਹ ਚੱਲਿਆ ਨਾ ਆ ਫਲਾਨੀ ਗੱਡੀ ਮੂਹਰੇ, ਟੈਂਕੀ ਗੱਡੀ ਮੂਹਰੇ, ਫਿਰ ਮੈਂ ਵਧੀਆ ਘੁੰਮ ਰਿਹਾ, ਮੈਂ ਡਾਊਨਟਾਊਨ ਜਾ ਕੇ ਸਨੈਪ ਜਿਹੜਾ ਆ ਜਿਹੜੀਆਂ ਸੋਸ਼ਲ ਮੀਡੀਆ ਪੱਟਣ ਵਾਲਾ ਸਭ ਨੂੰ ਇਹੀ ਹੈ, ਮੰਨੇ ਕੋਈ ਨਾ ਮੰਨੇ, ਜਿਹੜੀਆਂ ਅਸੀਂ ਆਹ ਸਨੈਪਚੈਟ ਪਾ ਦਿੰਦੇ
ਸਨੈਪ ਪਰ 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 ਐ ਨਾ, ਇੰਸਟਾਗ੍ਰਾਮ ਤੇ ਟਿਕਟੌਕ ਤੇ ਚਲੋ ਇੱਧਰ ਚੱਲਦਾ ਨਹੀਂ, ਸਨੈਪਚੈਟ ਤੇ ਸਾਰੇ ਉੱਧਰ ਸਟੂਡੈਂਟ ਅਮੀਰ ਦਿਖੀ ਜਾਂਦੇ ਆ, ਸੋਹਣੇ ਦਿਖੀ ਜਾਂਦੇ ਆ, ਉਹ ਪੂਰਾ ਆਪਣੇ ਉਹਨੂੰ ਐ ਕੈਰੀ ਕੀਤਾ ਹੁੰਦਾ, ਕਿਸੇ ਨੇ ਕੋਈ ਮਸਟੈਂਗ ਚਲਾ ਰਿਹਾ, ਕੋਈ ਡੌਜ ਚਲਾ ਰਿਹਾ, ਕੋਈ ਕਿਹੜੀ ਗੱਡੀ ਚਲਾ ਰਿਹਾ। ਉਹ ਉਹ ਫਿਰ ਜਿਹੜੇ ਇੱਥੇ ਬੈਠੇ ਹੁੰਦੇ ਨੇ ਉਹਨਾਂ ਨੂੰ ਬੜਾ ਉਹ ਚੀਜ਼ ਪਰੇਸ਼ਾਨ ਕਰਦੀ। ਉਹ ਕਹਿੰਦਾ ਕਹਿੰਦਾ ਚਲੀਏ ਕਿੱਲਾ ਕੁੱਲਾ ਵੇਚ ਦਈਏ, ਘਰਦਿਆਂ ਦੇ ਗਲ 'ਚ ਅੰਗੂਠਾ ਦਈਏ, ਚਲੀਏ ਉੱਧਰ।
ਇਹ ਤੁਹਾਨੂੰ ਯਾਦ ਹੋਣਾ, ਆਪਾਂ ਜਿਹੜੇ ਆਪਾਂ ਪਹਿਲਾਂ ਵੀ ਗੱਲ ਕਰਕੇ ਵੀ ਜਿਹੜੇ ਜਿਸ ਪਲਾਜ਼ੇ 'ਚ ਆਪਾਂ ਘੁੰਮ ਰਹੇ ਸੀ, ਉੱਥੇ ਲਾਈਨਾਂ ਲੱਗੀਆਂ।
ਸ਼ੈਰਡਨ।
ਆਹ ਸ਼ੈਰਡਨ ਤੇ ਪਲੱਸ ਆ ਤੰਦੂਰੀ ਫਲੇਮ ਦੇ ਔਰ ਮੈਂ ਤੁਹਾਨੂੰ ਗੱਲ ਦੱਸਦਾ, ਤੁਹਾਨੂੰ ਯਾਦ ਹੋਵੇ ਨਵਾਂ ਸਾਲ ਚੜ੍ਹਨਾ ਸੀ ਤੇ ਇੱਕ ਜਦੋਂ ਆਪਾਂ ਉੱਥੇ ਲੋਕਾਂ ਦੀ ਇੰਟਰਵਿਊ ਕੀਤੀ ਸੀ ਤੇ ਉੱਥੇ ਇੱਕ ਬੱਚੇ ਸੀਗੇ ਤੇ ਉਹ ਮਸਟੈਂਗ ਲੈ ਕੇ ਆਏ, ਉਹ ਪੂਰੀਆਂ ਆਵਾਜ਼ਾਂ, ਮਤਲਬ ਇੱਕ ਉਧਰੋਂ ਕਢਾਵੇ, ਇੱਕ ਉਧਰੋਂ ਕੱਢੇ, ਤਾਂ ਸਾਨੂੰ ਐ ਸਾਨੂੰ ਐ ਲੱਗਦਾ ਸੀ ਵੀ ਅੱਗ ਲੱਗ ਜਾਣੀ ਆ।
ਤੰਦੂਰੀ ਫਲੇਮਸ ਵਾਲਾ, ਹਾਂ ਹਾਂ।
ਅੱਛਾ, ਅਸੀਂ ਵੀ ਦੇਖਿਆ, ਅਸੀਂ ਉਹਨਾਂ ਦੇ ਕੋਲੇ ਗਏ, ਉਹਨਾਂ ਨੂੰ ਪਤਾ ਲੱਗਾ ਵੀ ਮੀਡੀਆ ਵਾਲੇ ਆ। ਉਹ ਸਾਡੇ ਕੋਲੇ ਆ ਕੇ, ਬਾਈ ਸਾਡੀ ਇੰਟਰਵਿਊ ਲੈ ਲਓ। ਮੈਂ ਕਿਹਾ ਬਾਈ ਇੰਟਰਵਿਊ ਤਾਂ ਲੈ ਲੈਣਾ, ਚਲੋ ਠੀਕ ਹੈ, ਇਹਨਾਂ ਨੂੰ ਕਿਉਂ ਮੈਂ ਕਿਹਾ ਵੀ ਖਰਾਬ ਕਰਨ ਲੱਗੇ, ਪਟਾਕਾ ਪੈ ਜੂ ਵੀ ਬਾਈ ਮਿਹਨਤ ਨਾਲ ਕਮਾਏ ਆ। ਮੈਂ ਕਿਹਾ ਬਾਈ ਮਿਹਨਤ ਨਾਲ ਕਮਾਏ ਤੇ ਯਾਰ ਕਾਹਤੋਂ ਰਹੇ ਹੋ ਪਿਆਰ ਨਾਲ? ਬਾਈ ਅਸੀਂ ਸਪੈਸ਼ਲੀ ਆਏ ਆ, ਕਹਿੰਦੇ ਕੋਈ ਥੰਡਰ ਬੇ ਤੋਂ ਆਇਆ ਸੀ, ਕੋਈ ਮੌਂਟਰੀਅਲ ਤੋਂ ਆਇਆ ਸੀ। ਉਹ ਕਹਿੰਦੇ ਸਪੈਸ਼ਲੀ ਅੱਜ ਦੇ ਦਿਨ ਆਏ ਆ। ਬਾਈ ਕਮਾਉਣੇ ਕਾਹਦੇ ਵਾਸਤੇ ਆ ਜੇ ਐ ਨਹੀਂ ਕਰਨੇ? ਉਹ ਭਲਿਓ ਲੋਕੋ, ਤੁਸੀਂ ਤਾਂ ਕਮਾ ਲਏ, ਪਰ ਤੁਹਾਡੇ ਚੱਕਰਾਂ ਦੇ ਵਿੱਚ ਜਿਹੜੇ ਵਿਚਾਰੇ ਉੱਥੇ ਪੈਦਲ ਸੀਗੇ ਜਾਂ ਜਿਹੜੇ ਇੱਥੇ ਪਿੱਛੇ ਬੈਠੇ ਨੇ ਜਿਨ੍ਹਾਂ ਨੇ ਹਲੇ ਜਾਣਾ ਤੇ ਉਹਨਾਂ ਦੀ ਸੋਚ ਉਹ ਇਹੀ ਗੱਲ ਕਹਿੰਦੇ ਆ, ਕਿਉਂਕਿ ਇਹ ਗੱਲ ਮੈਂ ਫੇਰ ਕਹਿ ਰਿਹਾ, ਗੂਗਲ ਤੋਂ ਸਰਚ ਕਰਕੇ ਨਾ ਜਾਓ।
ਜਾਣਾ,
ਇਹ ਗੂਗਲ ਬਹੁਤ ਕੁਝ ਸਿਖਾਉਂਦਾ ਹੈ। ਉਹ ਗੂਗਲ ਬਾਬਾ ਤਾਂ ਕਹਿ ਹੀ ਦਿੰਦਾ ਵੀ ਇੱਥੋਂ ਫਲਾਣੇ ਨੰਬਰ ਬੱਸ ਚੜ੍ਹਨੀ ਹੈ ਟਾਈਮ ਕਰ। ਅਸਲੀ ਉਹ ਦੱਸਦਾ ਨਹੀਂ ਨਾ ਵੀ ਸਟਰਗਲ ਕਿੱਥੋਂ ਕਿਵੇਂ ਹੋਣੀ ਆ ਤੇ ਰੋਟੀ ਖਾਣੀ ਕਿਵੇਂ ਆ, ਪਕਾਉਣੀ ਆਪ, ਉੱਥੇ ਮਾਂ ਨਹੀਂ ਬੈਠੀ ਰੋਟੀਆਂ ਦੇਣ, ਰੋਟੀਆਂ ਆਪ ਹੀ ਪਕਾਉਣੀਆਂ, ਚਾਹੇ ਮੁੰਡਾ ਤੇ ਚਾਹੇ ਆ ਕੁੜੀ। ਸਾਂਝੇ ਜਿੰਨਾ ਮਰਜ਼ੀ ਰਹੀ ਜਾਓ, ਕੁੜੀਆਂ ਮੁੰਡੇ ਆਮ ਰਹਿੰਦੇ ਨੇ, ਇਹ 'ਚ ਕੋਈ ਇਹੋ ਜਿਹੀ ਕੋਈ ਗੱਲ ਨਹੀਂ।
ਹੂੰ
ਜਿੰਨਾ ਮਰਜ਼ੀ ਕਹੀ ਜਾਣ ਮਾਪਿਆਂ ਨੂੰ ਅਸੀਂ ਨਹੀਂ ਰਹਿੰਦੇ, ਅਸੀਂ ਨਹੀਂ ਰਹਿੰਦੇ, ਸਾਰੇ ਰਹਿੰਦੇ ਆ। ਚਲੋ ਕੋਈ ਰਹਿਣਾ ਮਾੜੀ ਗੱਲ ਨਹੀਂ ਹੈ, ਇੱਕ ਸ਼ੇਅਰਿੰਗ ਦੇ ਵਿੱਚ ਰਹਿਣਾ, ਚਾਹੇ ਮੁੰਡੇ ਮੁੰਡੇ ਰਹਿੰਦੇ ਆ, ਕੁੜੀਆਂ ਕਿਸੇ ਦੀ ਬਣਦੀ ਕਿਸੇ ਦੀ ਨਹੀਂ ਬਣਦੀ, ਕੋਈ ਜ਼ਰੂਰੀ ਨਹੀਂ ਹੁੰਦਾ ਉਹ ਮਤਲਬ ਉਹ ਗਲਤ ਹੀ ਰਹਿ ਰਹੇ ਨੇ।
ਹੂੰ ਹੂੰ ਹੂੰ
ਮੁੰਡੇ ਕੁੜੀਆਂ ਦੋਸਤ ਹੁੰਦੇ ਨੇ, ਆਮ ਗੱਲਾਂ ਨੇ।
ਹੂੰ
ਪਰ ਇਹ ਕਿਤੇ ਨਾ ਕਿਤੇ ਤੁਸੀਂ ਆਪਣੇ ਜੇ ਮਾਂ ਪਿਓ ਨੂੰ ਇੱਥੇ ਆਪਾਂ ਉਹਨਾਂ ਨਾਲ ਰੋਜ਼ ਗੱਲਾਂ ਕਰਦੇ ਆ ਨਾ, ਤਾਂ ਉਹ ਕੰਮ ਨਾ ਕਰੋ ਵੀ ਮੁੜ ਕੇ ਮਾਪਿਆਂ ਨਾਲ ਅੱਜ ਗੱਲ ਕਰਦੇ ਆ, ਫਿਰ ਇੱਕ ਦਿਨ ਪਾਤਾ, ਫਿਰ ਦੋ ਦਿਨ ਪਾਤਾ, ਹੌਲੀ ਹੌਲੀ ਤੁਸੀਂ ਮਹੀਨਿਆਂ ਬੱਧੀ ਉਹਨਾਂ ਨਾਲ ਗੱਲ ਕਰਨੀ ਬੰਦ ਕਰ ਦਿਓ ਤੇ ਉਹ ਪਿੱਛੇ ਬੈਠੇ ਇਹ ਸੋਚਣ ਵੀ ਯਾਰ ਇਹਦੇ ਨਾਲੋਂ ਤਾਂ ਚੰਗਾ ਇੱਥੇ ਹੀ ਸੀ ਸਾਡਾ ਬੱਚਾ ਉੱਥੇ।
ਹੂੰ ਮਹੀਨਿਆਂ ਦੇ ਸਾਲ ਪੈ ਗਏ। ਹੂੰ ਹੂੰ ਅੱਛਾ ਭੁਪਿੰਦਰ, ਹਾਰਟ ਅਟੈਕ ਬੜਾ ਇੱਕ ਦੁਖਦ ਪੱਖ ਉੱਤੇ ਆ ਰਿਹਾ।
ਹਾਂ ਹਾਂ
ਇਹ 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 ਸਟ੍ਰੈਸ ਵੀ ਆ ਜਾਂ ਕੁਝ ਬੰਦੇ ਆਫ the record ਇਹ ਵੀ ਦੱਸਦੇ ਨੇ ਕਿ ਉੱਥੇ ਕੁਝ ਤਾਕਤ ਦੀ ਦਵਾਈ ਕਹਿ ਲਓ ਜਾਂ ਕਹਿ ਲਓ ਕੋਈ ਨਸ਼ਾ ਕਹਿ ਲਓ, ਉਹਦੇ ਕਰਕੇ ਵੀ ਇਹ ਮੌਤਾਂ ਦਾ ਕਾਰਨ ਉਹ ਵੀ ਚੀਜ਼ ਬਣ ਰਹੀ ਹੈ।
ਹੂੰ ਇਹ
ਅਫੀਮ ਦੇ ਵਿੱਚ ਵੀ ਕਹਿੰਦੇ ਕਿ ਉੱਥੇ ਕੁਝ ਮਿਲਾਵਟ ਜ਼ਿਆਦਾ ਵਾ, ਕੁਝ ਨਕਲੀ ਅਫੀਮ ਤਿਆਰ ਕੀਤੀ ਜਾਂਦੀ ਆ, ਉਹ ਵੀ ਇੱਕ ਕਾਰਨ ਹੋ ਸਕਦਾ ਇਹਨਾਂ ਮੌਤਾਂ ਦਾ।
ਮੈਂ ਦੱਸ ਦਾਂਗਾ ਕਿ ਗੱਲ ਕੀ ਹੈ। ਗੱਲ ਇਹ ਹੈ, ਸਭ ਤੋਂ ਵੱਡਾ ਤਾਂ ਜਿਹੜਾ ਤੁਸੀਂ ਆਪ ਹੀ ਦੱਸਤਾ ਵੀ ਸਟ੍ਰੈਸ, ਜਿਹੜੀ ਆਪਾਂ ਗੱਲ ਕਰਕੇ ਹਟੇ ਵੀ ਬਹੁਤ ਵੱਡੇ ਲੈਵਲ ਤੇ, ਕਿਉਂਕਿ ਜਦੋਂ ਸਾਤੋਂ ਚੀਜ਼ਾਂ ਅਫੋਰਡ ਨਹੀਂ ਹੋਣੀਆਂ, ਖਾਣ ਪੀਣ ਨੂੰ ਸਾਨੂੰ ਨਹੀਂ ਮਿਲਣਾ, ਘਰ ਸਾਨੂੰ ਨਹੀਂ, ਸਭ ਤੋਂ ਵੱਡੀ ਸਟ੍ਰੈਸ।
ਹੂੰ ਹੈਗਾ ਇਹ ਵੱਡੇ ਪਾਰਟ।
ਫਿਰ ਅਸੀਂ ਗਾਂਹ ਫੀਸਾਂ ਵੀ ਕੱਢਣੀਆਂ ਤੇ ਚਾਰ ਮਹੀਨੇ ਅੱਜ ਬੱਚੇ ਉੱਥੇ ਅੱਠ ਅੱਠ ਨੌ ਨੌ ਮਹੀਨੇ ਹੋ ਗਏ, ਕੰਮ ਨਹੀਂ ਮਿਲਿਆ ਜਦੋਂ ਦੇ ਗਏ ਨੇ।
ਹੂੰ ਹੂੰ
ਤੇ ਜਦੋਂ ਜੌਬ ਫੇਅਰ ਲੱਗਦੇ ਆ ਤਾਂ ਲੋਕ ਦੇਖਦੇ ਹੀ ਨੇ, ਆਪਣੇ ਕਹਿਣ ਨਾਲ ਕੁਝ ਨਹੀਂ ਹੋਣਾ, ਲੋਕਾਂ ਨੂੰ ਸੱਚਾਈ ਦੀਂਹਦੀ ਆ, ਕਿਉਂਕਿ ਹਰ ਇੱਕ ਕੋਲੇ ਮੋਬਾਈਲ ਆ ਹੱਥਾਂ ਦੇ ਵਿੱਚ। ਤੇ ਜਿਹੜੀ ਗੱਲ ਰਹਿ ਗਈ ਆਪਾਂ ਤੁਸੀਂ ਨਸ਼ੇ ਦੀ ਕਰਦੇ ਹੋ ਜਾਂ ਦੂਜਾ, ਬੰਦਾ ਨਸ਼ੇ ਕੰਨੀ ਕਦੋਂ ਜਾਂਦਾ ਹੈ?
ਹੂੰ
ਜਦੋਂ ਕਹਿੰਦਾ ਵੀ ਯਾਰ ਮੈਂ ਮਾਈਂਡ, ਚਾਹੇ ਉਹ ਦਾਰੂ ਪੀਵੇ, ਡਰਿੰਕ ਕਰੇ ਜਾਂ ਇਸ ਤਰ੍ਹਾਂ ਦੇ ਜਿਹੜੇ ਆਪਣੇ ਨਸ਼ੇ ਕਰੂਗਾ, ਚਾਹੇ ਉਹ ਅਫੀਮ ਲੈ ਲਵੇ, ਚਾਹੇ ਆ ਗੋਲੀਆਂ, ਜਿਵੇਂ ਕਹਿੰਦੇ ਇੱਥੇ ਟਰਮਾਡੋਲ ਕਹਿ ਦਿੰਦੇ ਆ, ਉੱਥੇ ਟਾਈਨੋਲ ਥ੍ਰੀ ਕਹਿ ਦਿੰਦੇ ਆ, ਉਹ ਮਿਲਦੀਆਂ ਨੇ ਆਮ ਬਲੈਕ 'ਚ ਮਿਲਦਾ, ਸਭ ਕੁਝ ਮਿਲਦਾ, ਇਹ ਨਹੀਂ ਗੱਲ ਹੈਗੀ।
ਹੂੰ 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 ਜਰਦਾ ਵੀ ਕਹਿੰਦੇ ਮਿਲਣ ਲੱਗ ਗਿਆ, ਸਭ ਕੁਝ ਮਿਲਣ ਲੱਗ ਗਿਆ।
ਮੈਂ ਕਿਹਾ ਜੀ ਉੜਦਾ ਪੰਛੀ ਮਿਲਦਾ, ਲੈ ਹੋਰ ਦੱਸੋ, ਆਮ ਮਿਲਦਾ ਦੁਕਾਨਾਂ ਤੇ।
ਹੂੰ ਅੱਛਾ।
ਉੱਥੇ ਜਿਹੜੀਆਂ ਪਾਨ ਵਾਲੀਆਂ ਦੁਕਾਨਾਂ ਨੇ, ਜਿਹਨੂੰ ਪਾਨ ਸ਼ਾਪ ਆਪਾਂ ਇੱਥੇ ਕਹਿ ਦਿੰਦੇ ਹਾਂ, ਮਿੱਠਾ ਪਾਨ ਜਿਵੇਂ ਆਪਣੇ ਇੱਥੇ ਨੇ,
ਹੂੰ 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 ਕਹਿੰਦੇ ਜਰਦਾ ਤਾਂ ਗੋਰਿਆਂ ਨੂੰ ਵੀ ਲਾਉਣਾ ਸਿਖਾਤਾ ਆਪਣੇ ਨੂੰ।
ਮੈਂ ਕਿਹਾ ਜੀ ਕੂਲ ਲਿਪ, ਹਾਂ ਉਹ ਹੁਣ ਤਾਂ ਉਹ ਡੱਬੀਆਂ ਜਿਹੀਆਂ ਬੜੀਆਂ ਸੋਹਣੀਆਂ ਆ ਗਈਆਂ ਡਿਜ਼ਾਈਨਾਂ ਵਾਲੀਆਂ, ਹਾਂ ਉਹ ਸਰਾਣੀਆਂ, ਹਾਂ ਸਰਾਣੇ ਆਪਣੇ ਕਹਿ ਦਿੰਦੇ ਆ।
ਕੂਲ ਲਿਪ, ਹਾਂ, ਸਰਾਣਾ ਵੀ ਕਹਿ ਦਿੰਦੇ ਆ ਉਹਨੂੰ ਦੇਸੀ ਭਾਸ਼ਾ 'ਚ। ਹਾਂ। ਹੂੰ
ਉਹ ਗੋਰਿਆਂ ਨੂੰ ਵੀ ਕੀ, ਗੋਰੇ ਹੱਥਾਂ 'ਚ ਰੱਖਦੇ ਨੇ ਰਸ਼ੀਅਨ ਖਾਸ ਕਰਕੇ, ਉਹ ਚਿੱਟੀਆਂ ਜਿਹੀਆਂ ਡੱਬੀਆਂ ਨੇ।
ਹੂੰ ਅੱਛਾ। ਹਾਂ।
ਤੇ ਉਹ ਅਸੀਂ ਕਿਹਾ ਵੀ ਇਹ ਤੁਸੀਂ ਕਿਵੇਂ ਰੱਖੀ ਫਿਰਦੇ ਹੋ? ਉਹ ਕਹਿੰਦੇ ਸਾਡੇ ਵੀ ਦੇਖੋ ਦਿਖਾਈ। ਤੁਹਾਨੂੰ ਪਤਾ ਜਦੋਂ ਸਾਡੇ ਪੰਜਾਬੀ ਦੀ ਇੱਕੋ ਹੀ ਸਭ ਤੋਂ ਵੱਡੀ ਇਹ ਸੱਚਾਈ ਆ ਵੀ ਅਸੀਂ ਹੋਰ ਕੋਈ ਚੰਗੀ ਚੀਜ਼ ਸਿਖਾਈਏ ਨਾ ਸਿਖਾਈਏ, ਅਸੀਂ ਗਾਲ ਕੱਢਣੀ ਜ਼ਰੂਰ ਸਿਖਾ ਦਿੰਦੇ ਹਾਂ।
ਹੂੰ
ਇੱਕ ਗੱਲ, ਦੂਜੀ ਗਲਤ ਕੰਮ ਅਸੀਂ ਸਿਖਾ ਦਿੰਦੇ ਆ। ਕਿਵੇਂ ਆ ਤੂੰ ਫਲਾਨੀ ਚੀਜ਼ ਲਾ ਲਾ, ਅਗਲੇ ਨੂੰ ਤਾਂ ਪਤਾ ਨਹੀਂ ਹੁੰਦਾ, ਉਹਦਾ ਹਾਸਾ ਹੈ, ਹਾਸੇ 'ਚ ਲਾ ਜਾਂਦਾ, ਉਹਨੂੰ ਬਾਅਦ ਚੋਂ ਸਮਝ ਆਉਂਦੀ ਆ ਮੈਂ ਗਲਤ ਕੀ ਕਰ ਬੈਠਾ।
ਹੂੰ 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 ਹੂੰ
ਟੀਚਰ ਨੂੰ ਬੋਲਣਾ, ਜਿਵੇਂ ਪਿੱਛੇ ਆਪਣੇ ਇੱਥੇ ਆਦਤ ਹੁੰਦੀ ਆ ਵੀ ਬੈਕ ਜਿਹੜੇ ਬੈਂਚ ਤੇ ਹੁੰਦੇ ਨੇ, ਓਏ ਕਹਿ ਕੇ ਥੱਲੇ ਲੁੱਕ ਜਾਣਾ, ਛੱਤਰ ਮੂਹਰਲੇ ਦੇ ਪੈ ਜਾਂਦੇ ਹੁੰਦੇ ਸੀ, ਸਾਡੇ ਟਾਈਮ ਵੀ ਇਹ ਹੁੰਦਾ ਹੁੰਦਾ ਸੀ, ਸੇਮ ਉੱਥੇ ਵੀ ਆ।
ਹੂੰ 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 ਹੂੰ।